ਪੁਲਿਸ ਨੇ ਜੋ ਚਾਰਜ ਸ਼ੀਟ ਦਾਖਲ ਕੀਤੀ ਹੈ, ਉਸ ਦੀ ਐਕਸਕਲੂਸਿਵ ਕਾਪੀ Rozana Spokesman ਦੀ ਟੀਮ ਦੇ ਹੱਥ ਲੱਗੀ ਹੈ। ਅੱਜ ਉਸੇ ਐਕਸਕਲੂਸਿਵ ਕਾਪੀ ਬਾਰੇ ਅਸੀਂ ਗੱਲਬਾਤ ਕਰਾਂਗੇ, ਪਰ ਉਸ ਤੋਂ ਪਹਿਲਾਂ ਦੱਸ ਦਈਏ ਕਿ ਇਸ ਐਕਸਕਲੂਸਿਵ ਕਾਪੀ ਦੇ ਵਿੱਚ ਸਾਫ਼ ਲਿਖਿਆ ਗਿਆ ਹੈ ਕਿ ਸਚਿਨ ਬਿਸ਼ਨੋਈ ਜੋ ਹੈ ਉਹ ਮੁੱਖ ਸਾਜ਼ਿਸ਼ਕਰਤਾ ਹੈ, ਜਿਸ ਨੇ ਸ਼ੂਟਰਸ ਵੀ ਮੁਹੱਈਆ ਕਰਵਾਏ ਸੀ। ਸ਼ੂਟਰਸ ਦੇ ਰਹਿਣ ਦਾ ਬੰਦੋਬਸਤ ਪੂਰਾ ਸਚਿਨ ਬਿਸ਼ਨੋਈ ਨੇ ਕਰਵਾਇਆ ਸੀ। ਇਸ ਤੋਂ ਇਲਾਵਾ ਰੇਕੀ ਲਈ ਜੋ ਸੰਦੀਪ ਕੇਕੜਾ ਨੂੰ ਤਿਆਰ ਕੀਤਾ ਸੀ, ਉਹ ਵੀ ਸਚਿਨ ਬਿਸ਼ਨੋਈ ਨੇ ਹੀ ਤਿਆਰ ਕੀਤਾ ਸੀ ਅਤੇ ਜੋ ਬਲੈਰੋ ਗੱਡੀ ਮੁਹੱਈਆ ਕਰਵਾਈ ਗਈ ਸੀ ਸ਼ੂਟਰਸ ਨੂੰ, ਉਹ ਵੀ ਸਚਿਨ ਬਿਸ਼ਨੋਈ ਨੇ ਹੀ ਮੁਹੱਈਆ ਕਰਵਾਈ ਸੀ। ਸੋ ਵੱਡੇ ਖੁਲਾਸੇ ਜੋ ਇਸ ਚਾਰਜ ਸ਼ੀਟ ਦੇ ਰਾਹੀਂ ਹੋਏ ਨੇ, ਉਸ ਤੋਂ ਬਾਅਦ ਲਾਰੈਂਸ ਬਿਸ਼ਨੋਈ ਅਤੇ ਜੱਗੂ ਭਗਵਾਨਪੁਰੀਆ ਦੀ ਮੁਸ਼ਕਲਾਂ ਵੱਧ ਸਕਦੀਆਂ ਨੇ, ਕਿਉਂਕਿ ਮਾਨਸਾ ਦੀ ਜੋ ਅਦਾਲਤ ਦੇ ਵਿੱਚ ਆਪਣੇ ਵਕੀਲਾਂ ਦੇ ਰਾਹੀਂ ਦੋਵਾਂ ਨੇ ਪਟੀਸ਼ਨ ਦਾਇਰ ਕੀਤੀ ਸੀ ਕਿ ਇਸ ਕੇਸ ਤੋਂ ਉਹਨਾਂ ਨੂੰ ਡਿਸਚਾਰਜ ਕੀਤਾ ਜਾਵੇ, ਕਿਉਂਕਿ ਜਿਸ ਵਕਤ ਸਿੱਧੂ ਮੂਸੇਵਾਲਾ ਦਾ ਕਤਲਕਾਂਡ ਹੋਇਆ, ਉਸ ਵਕਤ ਉਹ ਜੇਲ੍ਹ ਦੇ ਵਿੱਚ ਸੀ ਅਤੇ ਇਸ ਕਤਲਕਾਂਡ ਦੇ ਨਾਲ ਉਹਨਾਂ ਦਾ ਕਿਤੇ ਵੀ ਕੋਈ ਲਿੰਕ ਨਹੀਂ ਹੈ। ਸੋ ਇਸ ਗੱਲ ਤੇ, ਇਸ ਖਬਰ ਤੇ ਗੱਲਬਾਤ ਕਰਨ ਲਈ ਸਾਡੇ ਸੀਨੀਅਰ ਪੱਤਰਕਾਰ ਅਮਨ ਮੋਹਨ ਨਿਊਜ਼ ਰੂਮ ਤੋਂ ਸਾਡੇ ਨਾਲ ਲਾਈਵ ਜੁੜੇ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਅਮਨ, ਇਹ ਜੋ ਚਾਰਜ ਸ਼ੀਟ ਦਾਖਲ ਕੀਤੀ ਗਈ ਹੈ ਮਾਨਸਾ ਪੁਲਿਸ ਵੱਲੋਂ 30 ਦਸੰਬਰ ਨੂੰ ਸਚਿਨ ਬਿਸ਼ਨੋਈ ਦੇ ਖਿਲਾਫ, ਉਸ ਦੀ ਐਕਸਕਲੂਸਿਵ ਕਾਪੀ ਸਾਡੀ ਟੀਮ ਦੇ ਹੱਥ ਲੱਗੀ ਹੈ। ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਇਸ ਚਾਰਜ ਸ਼ੀਟ ਦੇ ਵਿੱਚ ਕੀ ਕੁਝ ਲਿਖਿਆ ਗਿਆ ਹੈ?
ਬਿਲਕੁਲ ਨੀਲਮ, ਇਸ ਚਾਰਜ ਸ਼ੀਟ ਦੇ ਵਿੱਚ ਕੀ ਕੁਝ ਲਿਖਿਆ ਗਿਆ ਉਹ ਦੱਸਣ ਤੋਂ ਪਹਿਲਾਂ ਮੈਂ ਇਹ ਜ਼ਿਕਰ ਜ਼ਰੂਰ ਕਰਨਾ ਚਾਹੁੰਦਾ ਕਿ ਸਿੱਧੂ ਮੂਸੇਵਾਲਾ ਦਾ ਕਤਲ 29 ਮਈ ਸਾਲ 2022 ਨੂੰ ਹੋਇਆ ਸੀ। ਉਹਨਾਂ ਦੇ ਮਾਤਾ-ਪਿਤਾ ਹਾਲੇ ਵੀ ਇਨਸਾਫ ਦੇ ਲਈ ਦਰ-ਦਰ ਦੀਆਂ ਠੋਕਰਾਂ ਖਾ ਰਹੇ ਨੇ, ਪੁਲਿਸ ਪ੍ਰਸ਼ਾਸਨ ਦੇ ਉੱਤੇ ਸਵਾਲ ਜਿਹੜੇ ਹੈਗੇ ਨੇ ਉਹ ਚੁੱਕ ਰਹੇ ਨੇ। ਪਰ ਇਸ ਵਿਚਾਲੇ ਜਿਹੜੀ ਹੁਣ ਚਾਰਜ ਸ਼ੀਟ 30 ਦਸੰਬਰ ਸਾਲ 2023 ਦੇ ਵਿੱਚ ਦਾਖਲ ਕੀਤੀ ਗਈ ਸੀ, ਉਸ ਦੀ ਐਕਸਕਲੂਸਿਵ ਕਾਪੀ ਜਿਹੜੀ ਹੈ ਉਹ Rozana Spokesman ਦੇ ਹੱਥ ਲੱਗੀ ਹੈ। ਇਸ ਕਾਪੀ ਦੇ ਵਿੱਚ ਕਈ ਅਹਿਮ ਜਿਹੜੇ ਪੁਆਇੰਟ ਹੈਗੇ ਨੇ ਉਹ ਦਰਜ ਕੀਤੇ ਗਏ ਨੇ। ਇਹ ਕਾਪੀ ਇਸ ਕਰਕੇ ਇੰਪੋਰਟੈਂਟ ਹੈ ਨੀਲਮ, ਕਿਉਂਕਿ ਇਸ ਵਿਚਾਲੇ ਕਿਉਂਕਿ ਜੱਗੂ ਭਗਵਾਨਪੁਰੀਆ ਤੇ ਲਾਰੈਂਸ ਨੇ ਇਸ ਵੇਲੇ ਜੋ ਅਦਾਲਤਾਂ ਦੇ ਵਿੱਚ ਪਟੀਸ਼ਨਾਂ ਦਾਖਲ ਕੀਤੀਆਂ ਨੇ, ਡਿਸਚਾਰਜ ਪਟੀਸ਼ਨਾਂ, ਉਹਨਾਂ ਦਾ ਕਹਿਣਾ ਕਿ ਸਾਡਾ ਸਿੱਧੂ ਮੂਸੇਵਾਲਾ ਦੇ ਕਤਲ ਕੇਸ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ।
ਜੀ ਜੀ
ਪਰ ਜੋ ਹੁਣ ਇਹ ਚਾਰਜ ਸ਼ੀਟ ਲਾਰੈਂਸ ਬਿਸ਼ਨੋਈ ਦੇ ਭਾਂਜੇ ਸਚਿਨ ਬਿਸ਼ਨੋਈ ਨੂੰ ਲੈ ਕੇ ਦਾਖਲ ਕੀਤੀ ਗਈ ਹੈ, ਇਸ ਦੇ ਵਿੱਚ ਕਈ ਅਹਿਮ ਪੁਆਇੰਟ ਹੈਗੇ ਨੇ ਜਿਸ ਦੇ ਨਾਲ ਜੱਗੂ ਭਗਵਾਨਪੁਰੀਆ ਤੇ ਨਾਲ ਲਾਰੈਂਸ ਬਿਸ਼ਨੋਈ ਦੀਆਂ ਮੁਸ਼ਕਲਾਂ ਜਿਹੜੀਆਂ ਨੇ ਉਹ ਵੱਧ ਸਕਦੀਆਂ ਨੇ। ਚਾਰਜ ਸ਼ੀਟ ਦੇ ਵਿੱਚ ਜਿਹੜਾ ਜ਼ਿਕਰ ਕੀਤਾ ਗਿਆ ਉਸ ਦੇ ਵਿੱਚ ਨਾਮ ਸਚਿਨ ਥਾਪਨ ਉਰਫ ਸਚਿਨ ਬਿਸ਼ਨੋਈ ਉਰਫ ਟਟੇਜਾ ਉਰਫ ਥਾਪਨ ਪੁੱਤਰ ਸ਼ਿਵਦੱਤ ਵਾਸੀ ਦੁਤਾਰਾ ਵਾਲੀ, ਇਸ ਦਾ ਜ਼ਿਕਰ ਕੀਤਾ ਗਿਆ।
ਜੀ
ਹੁਣ ਜਿਹੜੇ ਪੁਆਇੰਟ ਇਸ ਚਾਰਜ ਸ਼ੀਟ ਦੇ ਵਿੱਚ ਅਹਿਮ ਹੈਗੇ ਨੇ ਉਹ ਆਪਾਂ ਇੱਕ ਇੱਕ ਕਰਕੇ ਜ਼ਰੂਰ ਵਿਚਾਰਨੇ ਆ, ਕਿਉਂਕਿ ਇਹ ਪੁਆਇੰਟ ਇਸ ਕਰਕੇ ਅਹਿਮ ਬਣ ਜਾਂਦੇ ਨੇ ਕਿ ਕੜੀਆਂ ਕਿੱਦਾਂ ਜੁੜਦੀਆਂ ਨੇ ਲਾਰੈਂਸ ਬਿਸ਼ਨੋਈ ਦੇ ਨਾਲ, ਜੱਗੂ ਭਗਵਾਨਪੁਰੀਆ ਦੇ ਨਾਲ ਇਸ ਕਤਲ ਕੇਸ ਦੀਆਂ ਕੜੀਆਂ ਜਿਹੜੀਆਂ ਨੇ ਉਹ ਕਿੱਦਾਂ ਜੁੜਦੀਆਂ ਨੇ।
ਜੀ
ਤਾਂ ਸਭ ਤੋਂ ਪਹਿਲਾਂ ਚਾਰਜ ਸ਼ੀਟ ਦੇ ਵਿੱਚ ਇੱਕ ਜਿਹੜਾ ਅਹਿਮ ਪੁਆਇੰਟ ਹੈਗਾ ਉਸ ਦੇ ਵਿੱਚ ਕਿਹਾ ਗਿਆ ਕਿ ਸਚਿਨ ਬਿਸ਼ਨੋਈ ਨੇ ਗੈਂਗਸਟਰ ਲਾਰੈਂਸ ਬਿਸ਼ਨੋਈ, ਅਨਮੋਲ ਬਿਸ਼ਨੋਈ, ਸਤਿੰਦਰਜੀਤ ਸਿੰਘ ਉਰਫ ਗੋਲਡੀ ਬਰਾੜ ਤੇ ਜੱਗੂ ਭਗਵਾਨਪੁਰੀਆ ਨਾਲ ਰਲ ਕੇ ਸਿੱਧੂ ਮੂਸੇਵਾਲਾ ਦਾ ਕਤਲ ਕਰਵਾਇਆ ਸੀ।
ਜੀ
ਮਤਲਬ ਇਸ ਦੇ ਵਿੱਚ ਜਿਹੜੇ ਵੱਡੇ ਸ਼ੂਟਰ ਨੇ ਉਹਨਾਂ ਦਾ ਜ਼ਿਕਰ ਕੀਤਾ ਗਿਆ, ਉਹ ਅਨਮੋਲ ਬਿਸ਼ਨੋਈ, ਸਤਿੰਦਰਜੀਤ ਸਿੰਘ ਉਰਫ ਗੋਲਡੀ ਬਰਾੜ ਪਹਿਲਾਂ ਕਿਹਾ ਗਿਆ ਸੀ ਗੋਲਡੀ ਬਰਾੜ ਕੈਨੇਡਾ ਵਿੱਚ ਬੈਠਾ ਹੈ, ਉਸ ਤੋਂ ਬਾਅਦ ਖਬਰਾਂ ਆਈਆਂ ਕਿ ਉਹ ਅਮਰੀਕਾ ਮੂਵ ਕਰ ਗਿਆ, ਪਰ ਗੋਲਡੀ ਬਰਾੜ ਕਿੱਥੇ ਹੈ, ਹਾਲੇ ਵੀ ਇੱਕ ਭੇਤ ਜਿਹੜਾ ਹੈਗਾ ਉਹ ਜ਼ਰੂਰ ਬਣਿਆ ਹੋਇਆ ਹੈ। ਪਰ ਇਸ ਚਾਰਜ ਸ਼ੀਟ ਦੇ ਵਿੱਚ ਇਸ ਦਾ ਜ਼ਿਕਰ ਜਿਹੜਾ ਹੈਗਾ ਜ਼ਰੂਰ ਕੀਤਾ ਗਿਆ ਹੈ। ਔਰ ਦੂਜਾ ਪੁਆਇੰਟ ਬੜਾ ਇਸ ਚਾਰਜ ਸ਼ੀਟ ਦੇ ਵਿੱਚ ਅਹਿਮ ਹੈ ਨੀਲਮ। ਚਾਰਜ ਸ਼ੀਟ ਵਿੱਚ ਕਿਹਾ ਗਿਆ ਕਿ ਸਚਿਨ ਬਿਸ਼ਨੋਈ ਨੇ ਇੱਕ ਨਿੱਜੀ ਨਿਊਜ਼ ਚੈਨਲ ਨੂੰ ਸਿਗਨਲ ਐਪਲੀਕੇਸ਼ਨ ਦੇ ਰਾਹੀਂ ਇੱਕ ਇੰਟਰਵਿਊ ਦਿੱਤਾ ਸੀ, ਜਿਸ ਦੇ ਵਿੱਚ ਉਸਨੇ ਮੰਨਿਆ ਸੀ ਕਿ ਉਸਨੇ ਸਿੱਧੂ ਮੂਸੇਵਾਲਾ ਨੂੰ ਮਰਵਾਇਆ। ਮਤਲਬ ਇੱਕ ਇੰਟਰਵਿਊ ਜੋ ਇਸ ਦੇ ਵੱਲੋਂ ਦਿੱਤਾ ਗਿਆ ਸੀ, ਉਸ ਦੇ ਵਿੱਚ ਇਸਨੇ ਜ਼ਿਕਰ ਕੀਤਾ ਸੀ ਕਿ ਉਹਨਾਂ ਨੇ ਸਿੱਧੂ ਮੂਸੇਵਾਲਾ ਦਾ ਕਤਲ ਜਿਹੜਾ ਉਹ ਕਰਵਾਇਆ। ਇੱਕ ਤਾਂ ਇਸ ਗੱਲ ਦੀ ਉਹ ਇੰਟਰਵਿਊ ਦੇ ਵਿੱਚ ਪੁਸ਼ਟੀ ਕਰਦੇ ਨੇ। ਹੁਣ ਇੱਥੇ ਅਹਿਮ ਸਵਾਲ ਆਉਂਦਾ ਹੈ ਕਿ ਵਾਇਸ ਸੈਂਪਲ ਜਿਹੜੇ ਪੰਜਾਬ ਪੁਲਿਸ ਦੇ ਵੱਲੋਂ ਲਏ ਗਏ ਸੀ, ਉਸ ਦੀ ਰਿਪੋਰਟ ਜਿਹੜੀ ਹੈ ਆਉਣੀ ਉਹ ਹਾਲੇ ਬਾਕੀ ਹੈ। ਇਸ ਦੇ ਵਿੱਚ ਚਾਰਜ ਸ਼ੀਟ ਵਿੱਚ ਇਸ ਗੱਲ ਦਾ ਵੀ ਜ਼ਿਕਰ ਜਿਹੜਾ ਹੈਗਾ ਉਹ ਕੀਤਾ ਗਿਆ। ਔਰ ਚਾਰਜ ਸ਼ੀਟ ਦੇ ਵਿੱਚ ਜਿਹੜਾ ਤੀਜਾ ਅਹਿਮ ਪੁਆਇੰਟ ਹੈਗਾ ਨੀਲਮ, ਉਹ ਵੀ ਕਾਫੀ ਅਹਿਮ ਹੈ। ਚਾਰਜ ਸ਼ੀਟ ਵਿੱਚ ਕਿਹਾ ਗਿਆ ਕਿ ਜਾਂਚ ਦੇ ਵਿੱਚ ਪਾਇਆ ਗਿਆ ਸਚਿਨ ਬਿਸ਼ਨੋਈ ਨੇ ਸੋਸ਼ਲ ਮੀਡੀਆ ਦੇ ਉੱਤੇ ਸ਼ੁਭਦੀਪ ਸਿੰਘ ਉਰਫ ਸਿੱਧੂ ਮੂਸੇਵਾਲਾ ਦੇ ਕਤਲ ਦੀ ਜ਼ਿੰਮੇਵਾਰੀ ਲਈ ਸੀ। ਉਸ ਨੂੰ 4 ਜੂਨ 2022 ਦੇ ਵਿੱਚ ਕੇਸ ਦੇ ਵਿੱਚ ਮੁਲਜ਼ਮ ਦੇ ਵਜੋਂ ਨਾਮਜ਼ਦ ਕੀਤਾ ਗਿਆ ਸੀ। ਕਿ ਸੋਸ਼ਲ ਮੀਡੀਆ ਦੇ ਉੱਤੇ ਜਿਹੜੇ ਇੰਟਰਵਿਊਜ਼ ਆਏ ਜਾਂ ਸੋਸ਼ਲ ਮੀਡੀਆ ਉੱਤੇ ਜਿਹੜੀ ਇਹਨਾਂ ਨੇ ਖੁਦ ਪੋਸਟਾਂ ਪਾਈਆਂ, ਉਸ ਨੂੰ ਵੀ ਸਬੂਤ ਦੇ ਵਜੋਂ ਇਸ ਚਾਰਜ ਸ਼ੀਟ ਦੇ ਵਿੱਚ ਪੇਸ਼ ਕੀਤਾ ਗਿਆ। ਬਿਲਕੁਲ ਉਸੇ ਤਰ੍ਹਾਂ ਕਿ Lawrence ਬਿਸ਼ਨੋਈ ਦੇ ਜਿਹੜੇ ਦੋ ਇੰਟਰਵਿਊ ਜੇਲ੍ਹ ਦੇ ਵਿੱਚੋਂ ਹੋਏ ਸੀ, ਸਿੱਧੂ ਮੂਸੇਵਾਲਾ ਦੇ ਪਿਤਾ ਵਾਰ-ਵਾਰ ਇਸ ਗੱਲ ਦਾ ਜ਼ਿਕਰ ਕਰ ਰਹੇ ਨੇ ਕਿ ਉਹ ਇੰਟਰਵਿਊ ਪੁਲਿਸ ਨੂੰ ਸਾਹਮਣੇ ਲਿਆਉਣੇ ਚਾਹੀਦੇ ਨੇ, ਕਿਉਂਕਿ ਉਹਨਾਂ ਇੰਟਰਵਿਊ ਦੇ ਵਿੱਚ Lawrence ਬਿਸ਼ਨੋਈ ਇਹ ਗੱਲ ਮੰਨ ਰਿਹਾ ਸੀਗਾ ਕਿ ਉਸਨੇ ਸਿੱਧੂ ਮੂਸੇਵਾਲਾ ਦਾ ਕਤਲ ਕਰਵਾਇਆ। ਪਰ ਹੁਣ ਉਸ ਦੇ ਵੱਲੋਂ ਡਿਸਚਾਰਜ ਐਪਲੀਕੇਸ਼ਨ ਦਾਖਲ ਕਰ ਦਿੱਤੀ ਗਈ ਜੱਗੂ ਭਗਵਾਨਪੁਰੀਆ ਵੱਲੋਂ ਵੀ, ਤੇ ਇਹੀ ਸੇਮ ਪੁਆਇੰਟ ਇੱਥੇ ਹੈਗਾ ਕਿ ਇਸ ਦੇ ਵੱਲੋਂ ਵੀ ਸੋਸ਼ਲ ਮੀਡੀਆ ਉੱਤੇ ਇਸ ਦੀ ਜ਼ਿੰਮੇਵਾਰੀ ਲਈ ਗਈ ਸੀ ਕਿ ਸਿੱਧੂ ਮੂਸੇਵਾਲਾ ਦਾ ਉਸਨੇ ਕਤਲ ਕਰਵਾਇਆ। ਕੱਲ੍ਹ ਨੂੰ ਇਹ ਵੀ ਡਿਸਚਾਰਜ ਐਪਲੀਕੇਸ਼ਨ ਦਾਖਲ ਕਰ ਸਕਦਾ। ਇਸ ਤੋਂ ਪਹਿਲਾਂ ਇਹ ਅਹਿਮ ਪੁਆਇੰਟ ਜਿਹੜਾ ਹੈਗਾ ਇਸ ਚਾਰਜ ਸ਼ੀਟ ਦੇ ਵਿੱਚ ਦਾਖਲ ਕਰ ਦਿੱਤਾ ਗਿਆ। ਔਰ ਚੌਥਾ ਪੁਆਇੰਟ, ਪੁਲਿਸ ਦੇ ਵੱਲੋਂ ਚਾਰਜ ਸ਼ੀਟ ਵਿੱਚ ਕਿਹਾ ਗਿਆ ਕਿ ਸਚਿਨ ਬਿਸ਼ਨੋਈ ਸਿਰਸਾ ਜੇਲ੍ਹ ਦੇ ਵਿੱਚ ਇੱਕ ਹੋਰ ਮੁਲਜ਼ਮ ਬਲਦੇਵ ਸਿੰਘ ਉਰਫ ਨਿੱਕੂ ਦੇ ਨਾਲ ਬੰਦ ਸੀ। ਤੁਹਾਨੂੰ ਯਾਦ ਹੋਏਗਾ, ਬਲਦੇਵ ਸਿੰਘ ਉਰਫ ਨਿੱਕੂ ਦੇ ਉੱਤੇ ਇਲਜ਼ਾਮ ਲੱਗੇ ਸੀ ਰੇਕੀ ਦੇ। ਇਸ ਤੋਂ ਇਲਾਵਾ ਕੇਕੜਾ ਦੇ ਉੱਤੇ ਵੀ ਇਲਜ਼ਾਮ ਜਿਹੜੇ ਨੇ।
ਅਮਨ ਜੀ, ਤੁਹਾਡੇ ਕੋਲ ਇੱਕ ਵਾਰ ਫੇਰ ਆਵਾਂਗੀ, ਪਰ ਇਸ ਵਕਤ ਸਾਡੇ ਨਾਲ ਸਿੱਧੂ ਮੂਸੇਵਾਲਾ ਦੇ ਤਾਇਆ ਜੀ ਚਮਕੌਰ ਸਿੰਘ ਜੀ ਜੁੜ ਚੁੱਕੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਚਮਕੌਰ ਜੀ, ਸਿੱਧੂ ਮੂਸੇਵਾਲਾ ਕਤਲਕਾਂਡ ਨੂੰ ਲੈ ਕੇ ਚਲਾਨ ਜੋ ਹੈ ਪੇਸ਼ ਕਰ ਦਿੱਤਾ ਗਿਆ ਹੈ ਸਚਿਨ ਬਿਸ਼ਨੋਈ ਦੇ ਖਿਲਾਫ। ਕੀ ਲੱਗਦਾ ਹੈ, ਇਸ ਦੇ ਨਾਲ ਇਸ ਕੇਸ ਦੇ ਵਿੱਚ ਮਦਦ ਮਿਲੇਗੀ, ਸਿੱਧੂ ਦੇ ਕਾਤਿਲਾਂ ਤੱਕ ਪਹੁੰਚਿਆ ਜਾਏਗਾ ਤੇ ਸਜ਼ਾ ਹੋਵੇਗੀ?
ਹਾਂਜੀ ਹਾਂ, ਮਦਦ ਤਾਂ ਜੋ ਮਿਲੇਗੀ ਮਿਲੇਗੀ, ਪਰ ਇਹ ਜੋ ਸਚਿਨ ਬਿਸ਼ਨੋਈ ਨੇ ਜਿਹੜਾ ਕੁਝ ਗੱਲਾਂ ਆ ਕੇ ਦੱਸੀਆਂ ਨੇ ਨਾ, ਉਹ ਸਾਰੀਆਂ ਇਹਨਾਂ ਨੇ ਹੁਣ ਕੀਤੀਆਂ ਨੇ, ਉਹਦੇ 'ਚ ਕੁਛ ਨਾ ਕੁਛ ਤਾਂ ਮਦਦ ਮਿਲੂਗੀ ਪਰ ਇਹ ਅਸਲ ਵਿੱਚ ਇਹ ਜਿਹੜੀ ਪੁਲਿਸ ਹੈ ਨਾ, ਉਹ ਇਹ ਗੱਲ ਵੀ ਸਾਨੂੰ ਸ਼ੰਕੇ ਹੈਗੇ ਇਸ ਗੱਲ ਤੇ ਵੀ ਇਹਨਾਂ ਨੇ ਉਸ ਤਰੀਕੇ ਦੀ ਪੁੱਛਗਿੱਛ ਸਚਿਨ ਬਿਸ਼ਨੋਈ ਤੋਂ ਉਹਨੇ ਵੀ ਬਹੁਤ ਝੂਠ ਬੋਲਿਆ ਆਪਦੇ ਜੋ ਗੱਲਾਂ ਬਾਤਾਂ ਕੱਢੀਆਂ ਨੇ, ਉਹਨੇ ਕੱਢਣ 'ਚ ਸਫਲ ਨਹੀਂ ਹੋ ਸਕੇ।
ਜੀ।
ਚਲੋ ਜਿੰਨਾ ਵੀ ਹੋਏ ਨੇ ਫਿਰ ਇਹੀ ਕਹਿ ਸਕਦੇ ਹਾਂ ਵੀ ਠੀਕ ਹੈ।
ਜੀ ਚਮਕੌਰ ਜੀ, ਇੱਕ ਹੋਰ ਗੱਲ, ਕੀ ਲੱਗਦਾ ਹੈ ਕਿ ਜਿਵੇਂ ਲਾਰੈਂਸ ਨੇ ਕਿਹਾ ਸੀ ਕਿ ਸਾਡਾ ਇਸ ਕਤਲਕਾਂਡ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਹਾਲਾਂਕਿ ਉਸਨੇ ਪਹਿਲਾਂ ਇੰਟਰਵਿਊ ਦੇ ਵਿੱਚ ਸਾਫ਼ ਜ਼ਿਕਰ ਕੀਤਾ ਸੀ ਕਿ ਹਾਂ, ਉਸਨੇ ਹੀ ਸਿੱਧੂ ਮੂਸੇਵਾਲੇ ਦਾ ਕਤਲ ਕਰਵਾਇਆ ਹੈ। ਸੋ ਇਸ ਚਾਰਜ ਸ਼ੀਟ ਜੋ ਦਾਖਲ ਕੀਤੀ ਗਈ ਹੈ, ਇਸ ਦੇ ਨਾਲ ਲਾਰੈਂਸ ਨੇ ਜੋ ਹੁਣ ਪਟੀਸ਼ਨ ਪਾਈ ਹੈ ਮਾਨਸਾ ਦੀ ਅਦਾਲਤ ਦੇ ਵਿੱਚ ਆਪਣੇ ਵਕੀਲ ਰਾਹੀਂ ਕਿ ਸਾਡਾ ਕੋਈ ਲੈਣਾ ਦੇਣਾ ਨਹੀਂ ਹੈ ਤੇ ਸਾਨੂੰ ਇਸ ਕੇਸ ਤੋਂ ਡਿਸਚਾਰਜ ਕੀਤਾ ਜਾਵੇ।
ਹਾਂ ਹਾਂ, ਨਹੀਂ ਨਹੀਂ, ਲੈਣਾ ਦੇਣਾ ਇਹਨਾਂ ਦਾ ਕਿਉਂ ਨਹੀਂ ਹੈ ਜੀ, ਲੈਣਾ ਦੇਣਾ ਸਾਰਾ ਨੇ। ਬੇਸ਼ੱਕ ਇਹਦੇ ਪਿੱਛੇ ਮਾਈਂਡ ਹੋਰ ਕੰਮ ਕਰਦੇ ਨੇ, ਪਰ ਇਹ ਲੋਕ ਹੱਥ ਠੋਕਾ ਜਾਂ ਇਹ ਕਾਰਨ ਤਾਂ ਇਹੀ ਬਣੇ ਨੇ ਨਾ, ਗੋਲੀਆਂ ਚਲਾਉਣ ਵਾਲੇ ਤੇ ਹੁਕਮ ਕਰਵਾਉਣ ਵਾਲੇ ਤਾਂ ਇਹ ਨੇ, ਇਹਨਾਂ ਤੋਂ ਗਾਹਾਂ ਕਿਹਨੇ ਕਰਵਾਏ ਆ ਇਹ ਫਿਰ ਉਹ ਦੱਸ ਦੇਣ।
ਜੀ।
ਸਮਝੇ ਨਾ ਗੱਲ? ਜੇ ਇਹ ਕਹਿੰਦੇ ਸਾਡਾ ਕੋਈ ਲੈਣਾ ਦੇਣਾ ਨਹੀਂ, ਤੁਸੀਂ ਜ਼ਿੰਮੇਵਾਰੀਆਂ ਲਈਆਂ ਨੇ, ਤੁਹਾਡੇ ਭੇਜੇ ਬੰਦੇ ਇੱਥੇ ਆਏ ਨੇ, ਉਹ ਕਤਲ ਕਰਕੇ ਗਏ ਨੇ, ਤੇ ਫਿਰ ਇਹ ਜਿਹੜੇ ਜਿਹੜੇ ਇਹਨਾਂ ਦੇ ਆਕਾ ਇਹਨਾਂ ਨੂੰ ਲਈ ਫਿਰਦੇ ਨੇ, ਇਹਨਾਂ ਪ੍ਰਤੀ ਸੌਫਟ ਕਾਰਨਰ ਲਿਜਾ ਕੇ। ਕਦੇ ਤੁਸੀਂ ਦੇਖਿਆ ਜੀ ਵੀ ਬੰਦੇ ਤੇ 150-150 ਕੇਸ ਹੋਵੇ ਤੇ ਉਹਨੂੰ ਸਾਲ ਸਾਲ ਭਰ ਵਾਸਤੇ ਉਹਨੂੰ ਜਾ ਕੇ ਬਹਾ ਲਓ ਤੁਸੀਂ ਵੀ ਇਹ ਕਿਸੇ ਕੋਰਟ 'ਚ ਪੇਸ਼ ਨਹੀਂ ਹੋਊਗਾ? ਕੀ ਮਤਲਬ ਹੈ ਜੀ ਇਹਨਾਂ ਗੱਲਾਂ ਦਾ?
ਜੀ ਜੀ ਚਮਕੌਰ ਜੀ, ਇਸ ਚਾਰਜ ਸ਼ੀਟ ਦੇ ਵਿੱਚ ਸਚਿਨ ਬਿਸ਼ਨੋਈ ਨੂੰ, ਜੋ ਕਿ ਲਾਰੈਂਸ ਬਿਸ਼ਨੋਈ ਦਾ ਭਾਂਜਾ ਹੈ, ਉਸ ਨੂੰ ਮੁੱਖ ਸਾਜ਼ਿਸ਼ਕਰਤਾ ਬਣਾਇਆ ਗਿਆ ਹੈ। ਕੀ ਇਸ ਗੱਲ ਤੋਂ ਸਹਿਮਤ ਹੋ ਜੋ ਮਾਨਸਾ ਪੁਲਿਸ ਨੇ ਚਾਰਜ ਸ਼ੀਟ ਦਾਖਲ ਕੀਤੀ ਗਈ ਹੈ ਅਤੇ ਜੋ ਆਰੋਪ ਸਚਿਨ ਬਿਸ਼ਨੋਈ ਦੇ ਖਿਲਾਫ ਲਾਏ ਗਏ ਨੇ, ਇਸ ਪੂਰੀ ਜੋ ਘਟਨਾ ਤੋਂ ਸਹਿਮਤ ਹੋ ਤੁਸੀਂ?
ਹਾਂਜੀ ਹਾਂ, ਬਿਲਕੁਲ ਠੀਕ ਹੈ, ਸਾਰੀ ਗੱਲ ਦਾ ਸਾਜ਼ਿਸ਼ ਘਾੜਾ ਬੰਦਾ ਹੈ ਜੀ, ਇਹ ਇੱਕੋ ਹੀ ਬੰਦੇ ਨੇ ਸਾਰੇ ਆਪ ਚ, ਕੋਈ ਮਾਮਾ, ਕੋਈ ਭਾਣਜਾ, ਕੋਈ ਭਰਾ ਹੈ, ਇਹ ਸਾਰਾ ਇਸ ਕੰਮ ਤੇ ਲੱਗੇ ਹੋਏ ਨੇ। ਇਹ ਹੁਣ ਉਹ ਠੀਕ ਹੈ, ਜਿਸ ਵੇਲੇ ਇਹ ਜੁਰਮ ਦੀ ਦੁਨੀਆ 'ਚ ਪੈਰ ਧਰਦੇ ਨੇ ਉਹ ਉਦੋਂ ਕੋਈ ਗੱਲਾਂ ਹਾਲਾਤ ਹੋਰ ਹੁੰਦੇ ਨੇ, ਬਾਅਦ ਵਿੱਚ ਜਦੋਂ ਇਹਨਾਂ ਦੇ ਸਟੇਟ ਦੇ ਕਬਜ਼ੇ 'ਚ ਆ ਜਾਂਦੇ ਆ, ਉਹ ਆਪਦੇ ਮੁਤਾਬਕ ਵੀ ਇਹਨਾਂ ਨੂੰ ਚਲਾਉਂਦੀ ਹੈ। ਸਾਫ਼ ਅਸੀਂ ਤਾਂ ਸਾਫ਼ ਕਹਾਂਗੇ ਕਿਉਂ ਜਦੋਂ ਬੰਦੇ ਨੂੰ ਸਾਲ ਭਰ ਉੱਥੇ ਬਹਾਇਆ, ਕੋਈ ਉੱਥੇ ਉਹ ਜੇਲ੍ਹ ਦੇ ਤੌਰ ਤੇ ਨਹੀਂ ਬੈਠਾ ਹੋਇਆ, ਜੇ ਆਪਾਂ ਕਹੀਏ ਜੇਲ੍ਹ ਦੇ, ਉਹਦੇ ਕੋਲੇ ਪੰਜ ਪੰਜ ਮੋਬਾਈਲ ਨੇ, ਹੈ ਜੀ, ਬਹੁਤ ਸਾਰੀਆਂ ਇਹੋ ਜਿਹੀਆਂ ਇਨਪੁਟ ਨੇ ਜਿਹੜੀਆਂ ਦੱਸਦੀਆਂ ਨੇ ਵੀ ਉਹ ਉੱਥੇ ਇੱਕ ਆਲੀਸ਼ਾਨ ਹੋਟਲ ਵਾਂਗ ਰਹਿ ਰਿਹਾ।
ਜੀ
ਇਹ ਸਾਰਾ ਹੀ ਘੜੀ ਮਿੱਥੀ ਸਾਜ਼ਿਸ਼ ਆ ਜੀ। ਚਲੋ ਇਹ ਖਬਰਾਂ ਨੇ ਇੱਕ ਬਸ, ਮੈਨੂੰ ਨਹੀਂ ਲੱਗਦਾ ਵੀ ਇਹ ਖਬਰਾਂ ਤੋਂ ਸਭ ਇਹਦਾ ਕੋਈ ਇਦੂੰ ਵੱਧ ਕੋਈ ਗੱਲ ਲੈਣ ਦੇਣ ਨੂੰ ਕੱਢਣ ਨੂੰ ਮਿਲਦਾ ਇਹਦੇ ਚੋਂ, ਕਿਉਂਕਿ ਜਿੱਥੇ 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 ਦੇਸ਼ ਦਾ ਰਾਜਾ ਹੀ ਬੇਈਮਾਨ ਹੋ ਜੇ, ਉੱਥੇ ਨਿਆਂ ਕਾਹਦੇ ਨੇ।
ਜੀ, ਬਹੁਤ ਬਹੁਤ ਧੰਨਵਾਦ ਚਮਕੌਰ ਜੀ ਸਾਡੇ ਨਾਲ ਜੁੜਨ ਦੇ ਲਈ। ਸੋ ਅਮਨ, ਇੱਕ ਵਾਰ ਫੇਰ ਤੁਹਾਡਾ ਰੁਖ ਕਰਨਾ ਚਾਹਾਂਗੀ। ਸਿੱਧੂ ਮੂਸੇਵਾਲਾ ਦੇ ਤਾਇਆ ਜੀ ਇਸ ਵਕਤ ਸਾਡੇ ਨਾਲ ਜੁੜੇ ਹੋਏ ਸੀ, ਉਹ ਗੱਲਬਾਤ ਕਰ ਰਹੇ ਸੀ, ਉਹ ਕਹਿ ਰਹੇ ਸੀ ਕਿ ਹਾਂ, ਚਲਾਨ ਦੇ ਵਿੱਚ ਜੋ ਸਚਿਨ ਬਿਸ਼ਨੋਈ ਨੂੰ ਮੁੱਖ ਸਾਜ਼ਿਸ਼ਕਰਤਾ ਬਣਾਇਆ ਗਿਆ ਹੈ, ਆਖਿਰ ਸਾਰੇ ਇੱਕੋ ਨੇ, ਕੋਈ ਮਾਮਾ ਹੈ, ਕੋਈ ਭਾਂਜਾ ਹੈ ਤੇ ਸਾਰਿਆਂ ਨੇ ਰਲ ਮਿਲ ਕੇ ਹੀ ਸਿੱਧੂ ਮੂਸੇਵਾਲਾ ਨੂੰ ਮਰਵਾ ਦਿੱਤਾ।
ਆ ਬਿਲਕੁਲ ਨੀਲਮ, ਜੋ ਸਿੱਧੂ ਮੂਸੇਵਾਲੇ ਦੇ ਤਾਇਆ ਨੇ ਗੱਲ ਕਹੀ ਹੈ ਕਿ ਚਾਰਜ ਸ਼ੀਟ ਵਿੱਚ ਜੋ ਗੱਲਾਂ ਆਖੀਆਂ ਗਈਆਂ ਨੇ ਉਹ ਬੜੀਆਂ ਅਹਿਮ ਗੱਲਾਂ ਹੈਗੀਆਂ ਨੇ, ਔਰ ਕਿਤੇ ਨਾ ਕਿਤੇ ਇਸ ਨਾਲ ਜੱਗੂ ਤੇ ਲਾਰੈਂਸ ਦੀਆਂ ਮੁਸ਼ਕਲਾਂ ਜਿਹੜੀਆਂ, ਜੱਗੂ ਭਗਵਾਨਪੁਰੀਆ ਤੇ ਲਾਰੈਂਸ ਬਿਸ਼ਨੋਈ ਦੀਆਂ ਮੁਸ਼ਕਲਾਂ ਜਿਹੜੀਆਂ ਨੇ ਉਹ ਇਸ ਨਾਲ ਵੱਧ ਸਕਦੀਆਂ ਨੇ, ਕਿਉਂਕਿ ਜਿਹੜੇ ਆਪਾਂ ਪੁਆਇੰਟ ਵਿਚਾਰ ਰਹੇ ਹਾਂ ਇਹ ਪੁਆਇੰਟ ਇਸ ਕਰਕੇ ਬੜੇ ਅਹਿਮੀਅਤ ਰੱਖਦੇ ਨੇ ਕਿਉਂਕਿ ਸਿੱਧੂ ਮੂਸੇਵਾਲੇ ਦੇ ਪਿਤਾ ਲਗਾਤਾਰ ਇਨਸਾਫ ਦੀ ਮੰਗ ਕਰ ਰਹੇ ਨੇ ਔਰ ਸਿੱਧੂ ਮੂਸੇਵਾਲੇ ਦੇ ਸਮਰਥਕ ਵੀ ਲਗਾਤਾਰ ਇਨਸਾਫ ਦੀ ਮੰਗ ਕਰ ਰਹੇ ਨੇ।
ਜੀ
ਔਰ ਇਸ ਵਿਚਾਲੇ ਜੇ ਲਾਰੈਂਸ ਬਿਸ਼ਨੋਈ ਜੱਗੂ ਭਗਵਾਨਪੁਰੀਆ ਜਾ ਕੇ ਡਿਸਚਾਰਜ ਅਰਜ਼ੀ ਅਦਾਲਤਾਂ ਦੇ ਵਿੱਚ ਲਾ ਦਿੰਦੇ ਨੇ, ਕੀ ਕਹਿੰਦੇ ਨੇ, ਸਾਡਾ ਤਾਂ ਸਿੱਧੂ ਮੂਸੇਵਾਲੇ ਦੇ ਕਤਲ ਦੇ ਨਾਲ ਕੋਈ ਲੈਣਾ ਦੇਣਾ ਨਹੀਂ, ਅਸੀਂ ਤਾਂ ਜੇਲ੍ਹ ਦੇ ਅੰਦਰ ਬੰਦ ਸੀ। ਫਿਰ ਇੱਥੇ ਕਿਤੇ ਨਾ ਕਿਤੇ ਸਵਾਲ ਇਹ ਉੱਠਦਾ ਕਿ ਸੋਸ਼ਲ ਮੀਡੀਆ ਤੇ ਜਿਹੜੇ ਪਹਿਲਾਂ ਸ਼ਰੇਆਮ ਕਹਿੰਦੇ ਸੀ ਅਸੀਂ ਬੰਦਾ ਮਾਰਿਆ, ਤੇ ਫਿਰ ਹੁਣ ਇਹ ਮੁੱਕਰ ਜਾਂਦੇ ਨੇ।
ਜੀ
ਤਾਂ ਇਸ ਕਰਕੇ ਇਹ ਜਿਹੜੀ ਚਾਰਜ ਸ਼ੀਟ ਹੈਗੀ ਹੈ, ਇਹ ਇੱਕ ਦੂਜੇ ਦੇ ਲਿੰਕ ਜਿਹੜੇ ਜੋੜਦੇ ਨੇ। ਆਪਾਂ ਗੱਲ ਕਰ ਰਹੇ ਸੀ ਚੌਥੇ ਪੁਆਇੰਟ ਦੀ।
ਜੀ।
ਚੌਥੇ ਪੁਆਇੰਟ ਵਿੱਚ ਕਿਹਾ ਗਿਆ ਕਿ ਚਾਰਜ ਸ਼ੀਟ ਦੇ ਵਿੱਚ ਸਚਿਨ ਬਿਸ਼ਨੋਈ ਸਿਰਸਾ ਜੇਲ੍ਹ ਦੇ ਵਿੱਚ ਇੱਕ ਹੋਰ ਮੁਲਜ਼ਮ ਬਲਦੇਵ ਸਿੰਘ ਉਰਫ ਨਿੱਕੂ ਦੇ ਨਾਲ ਮਿਲਿਆ ਸੀ। ਇਹ ਇੱਕ ਕੜੀ ਬੜੀ ਅਹਿਮ ਹੈ ਕਿਉਂਕਿ ਤੁਸੀਂ ਦੇਖੋ ਕਿ ਜੋ ਬਲਦੇਵ ਸਿੰਘ ਹੈ, ਇਹ ਰੇਕੀ ਕਰਦਾ ਸੀਗਾ, ਇਸ ਦੇ ਨਾਲ ਕੇਕੜੇ ਨੇ ਵੀ ਰੇਕੀ ਕੀਤੀ ਸੀਗੀ ਔਰ ਇਹ ਪਹਿਲਾਂ ਜੇਲ੍ਹ ਦੇ ਵਿੱਚ ਮਿਲੇ, ਲਾਰੈਂਸ ਨੂੰ ਜੇਲ੍ਹ ਦੇ ਵਿੱਚ ਮਿਲੇ।
ਜੀ ਬਿਲਕੁਲ
ਇਹ ਜਿਹੜਾ ਪੁਆਇੰਟ ਹੈਗਾ, ਇਹ ਜਦੋਂ ਪੁੱਛਗਿੱਛ ਹੋਏਗੀ, ਕਈ ਏਜੰਸੀਆਂ ਦੇ ਸਵਾਲ ਜਵਾਬ ਹੁੰਦੇ ਨੇ, ਉਹਨਾਂ ਵਿੱਚ ਕਈ ਵਾਰੀ ਅਪਰਾਧੀ ਘਿਰ ਜਾਂਦੇ ਨੇ, ਤਾਂ ਇਸ ਕਰਕੇ ਇਹ ਕੜੀ ਜੇਲ੍ਹ ਤੋਂ ਜੁੜਦੀ ਹੈ। ਜੇਲ੍ਹ ਦੇ ਵਿੱਚ ਹੀ ਇਹ ਬੰਦੇ ਮਿਲੇ ਸੀ, ਉੱਥੋਂ ਹੀ ਸਾਰੀ ਪਲੈਨਿੰਗ ਜਿਹੜੀ ਹੈਗੀ ਆ ਸ਼ੁਰੂ ਹੋ ਗਈ ਸੀ। ਔਰ ਪੰਜਵੇਂ ਪੁਆਇੰਟ ਦੇ ਵਿੱਚ ਵੀ ਜ਼ਿਕਰ ਕੀਤਾ ਗਿਆ ਬਲਦੇਵ ਸਿੰਘ, ਸੰਦੀਪ ਸਿੰਘ ਉਰਫ ਕੇਕੜਾ, ਜਿਸ ਦਾ ਹੁਣੇ ਆਪਾਂ ਜ਼ਿਕਰ ਕਰਕੇ ਹਟਿਆ, ਬਿੱਟੂ ਸਿੰਘ, ਇਹ ਸਾਰੇ ਜਿਹੜੇ ਜਿੰਨੇ ਵੀ ਬੰਦੇ ਹੈਗੇ ਨੇ, ਇਹ ਸਿੱਧੂ ਮੂਸੇਵਾਲਾ ਕਤਲ ਕੇਸ ਦੇ ਵਿੱਚ ਨਾਮਜ਼ਦ ਹੈਗੇ ਨੇ, ਮੁਲਜ਼ਮ ਨੇ।
ਜੀ
ਤਾਂ ਇਹ ਗੈਂਗਸਟਰ ਗੋਲਡੀ ਬਰਾੜ ਦੇ ਨਾਲ ਸੰਪਰਕ ਦੇ ਵਿੱਚ ਸੀ। ਸਵਾਲ ਵੱਡਾ ਇਹ ਖੜਾ ਹੁੰਦਾ ਕਿ ਇਹ ਗੈਂਗਸਟਰ ਗੋਲਡੀ ਬਰਾੜ ਦੇ ਨਾਲ ਸੰਪਰਕ ਦੇ ਵਿੱਚ ਕਿਵੇਂ ਆਏ? ਇਹਨਾਂ ਦਾ ਸੰਪਰਕ ਕਰਾਇਆ ਬਿਸ਼ਨੋਈ ਨੇ, ਸਚਿਨ ਬਿਸ਼ਨੋਈ ਨੇ ਇਹਨਾਂ ਦਾ ਸੰਪਰਕ ਕਰਾਇਆ ਸੀ। ਗੋਲਡੀ ਬਰਾੜ ਦੇ ਨਾਲ ਇਹਨਾਂ ਦੀ ਗੱਲਬਾਤ ਕਰਵਾਈ ਜਾਂਦੀ ਸੀ। ਹਾਲਾਂਕਿ ਇਹ ਹੁਣ ਖੁਲਾਸੇ ਹੋਣਗੇ ਕਿ ਗੱਲਬਾਤ ਫੋਨ ਦੇ ਜ਼ਰੀਏ, ਕਿਹੜੇ ਫੋਨਾਂ ਦੇ ਜ਼ਰੀਏ ਕਰਵਾਈ ਗਈ, ਕਿਵੇਂ ਕਿਵੇਂ ਸੰਪਰਕ ਜਿਹੜਾ ਹੈਗਾ ਇਹਨਾਂ ਦੇ ਨਾਲ ਹੋਇਆ। ਪਰ ਇੱਥੇ ਵੱਡਾ ਖੁਲਾਸਾ ਇਹ ਹੋਇਆ ਕਿ ਸਚਿਨ ਨੇ ਬਲਦੇਵ ਸਿੰਘ, ਸੰਦੀਪ ਤੇ ਹੋਰਾਂ ਦੀ ਜਿਹੜੀ ਮੁਲਜ਼ਮਾਂ ਦੀ ਗੋਲਡੀ ਬਰਾੜ ਦੇ ਨਾਲ ਸਿੱਧੀ ਗੱਲਬਾਤ ਜਿਹੜੀ ਹੈਗੀ ਹੈ ਉਹ ਕਰਵਾਈ ਸੀ, ਜਿੱਥੋਂ ਪੂਰੀ ਪਲੈਨਿੰਗ ਜਿਹੜੀ ਹੈਗੀ ਹੈ ਉਹ ਘੜੀ ਗਈ ਸੀ। ਔਰ ਛੇਵਾਂ ਪੁਆਇੰਟ ਇਸ ਚਾਰਜ ਸ਼ੀਟ ਦੇ ਵਿੱਚ ਆਪਾਂ ਜਦੋਂ ਵਿਚਾਰਦੇ ਹਾਂ, ਉਹ ਵੀ ਬੜਾ ਅਹਿਮ ਪੁਆਇੰਟ ਹੈਗਾ। ਸਚਿਨ ਨੇ ਇੱਕ ਬਲੈਰੋ ਗੱਡੀ, ਤੁਹਾਨੂੰ ਯਾਦ ਹੋਏਗਾ ਕਿ ਸਿੱਧੂ ਮੂਸੇਵਾਲਾ ਦਾ ਜਦੋਂ ਕਤਲ ਹੋਇਆ ਸੀ, ਉਸ ਤੋਂ ਬਾਅਦ ਇੱਕ ਬਲੈਰੋ ਗੱਡੀ ਦਾ ਬੜਾ ਜ਼ਿਕਰ ਹੋਇਆ ਸੀ।
ਜੀ
ਉਹ ਬਲੈਰੋ ਗੱਡੀ ਤੁਹਾਨੂੰ ਪਤਾ ਕਿ ਬਾਅਦ 'ਚ ਪੈਟਰੋਲ ਪੰਪ ਦੀ ਫੁਟੇਜ ਵੀ ਫਤਿਹਾਬਾਦ ਤੋਂ ਸਾਹਮਣੇ ਆਈ ਸੀ ਪੈਟਰੋਲ ਪਵਾਉਂਦੇ ਦੀ।
ਜੀ
ਉਹ ਬਲੈਰੋ ਗੱਡੀ ਦਾ ਜਿਹੜਾ ਮੋਡਿਊਲ ਸੀਗਾ, ਉਹ ਬਲੈਰੋ ਗੱਡੀ ਮੁਹੱਈਆ ਕਰਵਾਉਣ ਦੇ ਵਿੱਚ ਅਹਿਮ ਭੂਮਿਕਾ ਸੀਗੀ, ਉਹ ਵੀ ਸਚਿਨ ਬਿਸ਼ਨੋਈ ਦੀ ਸੀ। ਇੱਥੋਂ ਤੱਕ ਕਿ ਜਿਹੜੇ ਸ਼ੂਟਰ ਸੀ ਪ੍ਰਿਆਵਰਤ ਫੌਜੀ, ਕੁਲਦੀਪ, ਅੰਕਿਤ ਸਿਰਸਾ, ਦੀਪਕ ਮੁੰਡੀ, ਸਿੱਧੂ ਮੂਸੇਵਾਲਾ ਦਾ ਇਹਨਾਂ ਨੇ ਜਦੋਂ ਕਤਲ ਕੀਤਾ ਸੀ, ਜਦੋਂ ਗੱਡੀ ਦੇ ਵਿੱਚ ਭੱਜੇ ਤਾਂ ਇਹ ਬਲੈਰੋ ਗੱਡੀ ਇਸ ਸਚਿਨ ਦੇ ਵੱਲੋਂ ਮੁਹੱਈਆ ਜਿਹੜੀ ਹੈ ਉਹ ਇਹ ਕਰਵਾਈ ਗਈ ਸੀ। ਔਰ ਇਹ ਬੜੇ ਅਹਿਮ ਸਬੂਤ ਹੁੰਦੇ ਨੇ ਕਿਉਂਕਿ ਜਦੋਂ ਵੀ ਕੋਈ ਕਤਲ ਦੀ ਵਾਰਦਾਤ ਵਾਪਰਦੀ ਹੈ, ਉੱਥੇ ਜਿਹੜੇ ਹਥਿਆਰ ਵਰਤੇ ਜਾਂਦੇ ਨੇ ਜਾਂ ਉਸ ਦੇ ਵਿੱਚ ਜਿਹੜੇ ਇਕਵਿਪਮੈਂਟ ਵਰਤੇ ਜਾਂਦੇ ਨੇ ਜਾਂ ਜਿਹੜੇ ਵਾਹਨ ਵਰਤੇ ਜਾਂਦੇ ਨੇ, ਉਹ ਸਬੂਤ ਦੇ ਵਜੋਂ ਪੇਸ਼ ਕੀਤੇ ਜਾਂਦੇ ਨੇ। ਔਰ ਜਿਹੜੇ ਵਾਹਨ ਜਾਂ ਹਥਿਆਰ ਉਹ ਬੰਦਾ ਮੁਹੱਈਆ ਕਰਵਾਉਂਦਾ ਹੈ, ਉਹ ਵੀ ਮੁਲਜ਼ਮ ਬਰਾਬਰ ਦਾ ਹੀ ਗਿਣਿਆ ਜਾਂਦਾ ਹੈ। ਤੇ ਇਸ ਵਿੱਚ ਇਸ ਕਰਕੇ ਇਹ ਪੁਆਇੰਟ ਬੜਾ ਅਹਿਮ ਬਣ ਜਾਂਦਾ ਹੈ। ਔਰ ਇਸ ਤੋਂ ਬਾਅਦ ਨੀਲਮ, ਜੇ ਆਪਾਂ ਸੱਤਵੇਂ ਪੁਆਇੰਟ ਦੀ ਗੱਲ ਕਰਦੇ ਹਾਂ, ਇਸ ਵਿੱਚ ਪੁਆਇੰਟ ਦੇ ਵਿੱਚ ਇਹ ਗੱਲ ਆਖੀ ਗਈ ਹੈ ਕਿ ਸਚਿਨ ਨੇ ਸਿੱਧੂ ਮੂਸੇਵਾਲਾ ਦੇ ਕਤਲ ਤੋਂ ਬਾਅਦ ਇੱਕ ਹੋਰ ਮੁਲਜ਼ਮ ਕਪਿਲ ਪੰਡਤ ਤੇ ਸਚਿਨ ਭਵਾਨੀ ਦੇ ਰਾਹੀਂ ਇੱਕ ਨਿੱਜੀ ਹੋਟਲ ਫਤਿਹਾਬਾਦ ਦੇ ਵਿੱਚ ਇਹਨਾਂ ਨੂੰ ਠਹਿਰਾਇਆ ਸੀਗਾ।
ਜੀ
ਉੱਥੇ ਇਹਨਾਂ ਦੀ ਪਨਾਹਗਾਹ ਬਣੀ ਹੋਟਲ, ਖਾਣ ਪੀਣ ਦਾ ਪ੍ਰਬੰਧ ਇਹਨਾਂ ਵਾਸਤੇ ਹੋਇਆ ਤੇ ਉਸ ਹੋਟਲ ਦੇ ਵਿੱਚ ਇਹ ਛਿਪੇ। ਮਤਲਬ ਕਤਲ ਕਰਨ ਤੋਂ ਬਾਅਦ ਜਦੋਂ ਪੁਲਿਸ ਇਹਨਾਂ ਨੂੰ ਭਾਲ ਰਹੀ ਸੀ ਕਿ ਗੈਂਗਸਟਰ ਆਖਰ ਚਲੇ ਕਿੱਧਰ ਨੂੰ, ਪਤਾ ਲੱਗਿਆ ਕਿ ਇਹ ਤਾਂ ਫਤਿਹਾਬਾਦ ਦੇ ਇੱਕ ਹੋਟਲ ਦੇ ਵਿੱਚ ਠਹਿਰੇ, ਉੱਥੇ ਇਹਨਾਂ ਦਾ ਰਹਿਣ ਦਾ ਪ੍ਰਬੰਧ ਜਿਹੜਾ ਹੈਗਾ ਕੀਤਾ ਗਿਆ ਸੀ। ਅੱਠਵੇਂ ਪੁਆਇੰਟ ਤੇ ਆਉਂਦੇ ਆ। ਪੁਲਿਸ ਨੇ ਚਾਰਜ ਸ਼ੀਟ ਦੇ ਵਿੱਚ ਕਿਹਾ ਕਿ ਸ਼ੂਟਰਾਂ ਨੇ ਸਚਿਨ ਬਿਸ਼ਨੋਈ, ਲਾਰੈਂਸ ਬਿਸ਼ਨੋਈ ਤੇ ਅਨਮੋਲ ਬਿਸ਼ਨੋਈ, ਗੋਲਡੀ ਬਰਾੜ ਤੇ ਜੱਗੂ ਭਗਵਾਨਪੁਰੀਆ ਦੇ ਨਿਰਦੇਸ਼ਾਂ ਦੇ ਉੱਤੇ ਸਿੱਧੂ ਮੂਸੇਵਾਲਾ ਦਾ ਕਤਲ ਜਿਹੜਾ ਉਹ ਕਰਵਾਇਆ ਸੀ। ਇਹ ਪੁਆਇੰਟ ਇਸ ਕਰਕੇ ਅਹਿਮ ਹੋ ਜਾਂਦਾ ਕਿ ਅਹਿਮ ਮਾਸਟਰਮਾਈਂਡ ਕੌਣ ਹੈ। ਇੱਥੇ ਪਲੈਨਿੰਗ ਜਿਹਨੇ ਪੂਰੀ ਘੜੀ, ਉਸ ਦੇ ਵਿੱਚ ਬੇਸ਼ੱਕ ਸਚਿਨ ਬਿਸ਼ਨੋਈ ਦਾ ਨਾਮ ਆ ਰਿਹਾ, ਲਾਰੈਂਸ ਬਿਸ਼ਨੋਈ ਦਾ ਭਾਂਜਾ ਹੈਗਾ, ਪਰ ਇਹਦੇ ਮਾਸਟਰਮਾਈਂਡ ਕਿਹੜੇ ਨੇ?
ਜੀ
ਮਾਸਟਰਮਾਈਂਡ ਦਾ 8ਵੇਂ ਪੁਆਇੰਟ ਦੇ ਵਿੱਚ ਜਿਹੜਾ ਜ਼ਿਕਰ ਹੈਗਾ ਉਹ ਕੀਤਾ ਗਿਆ। ਇਸ ਦੇ ਵਿੱਚ ਲਾਰੈਂਸ ਬਿਸ਼ਨੋਈ ਦਾ ਨਾਮ ਹੈਗਾ। ਲਾਰੈਂਸ ਬਿਸ਼ਨੋਈ ਉਸ ਵੇਲੇ ਜੇਲ੍ਹ ਵਿੱਚ ਬੰਦ ਸੀ। ਅਨਮੋਲ ਬਿਸ਼ਨੋਈ, ਗੋਲਡੀ ਬਰਾੜ ਤੇ ਜੱਗੂ ਭਗਵਾਨਪੁਰੀਆ, ਇਹਨਾਂ ਦੇ ਨਿਰਦੇਸ਼ਾਂ ਦੇ ਉੱਤੇ ਇਹ ਕਤਲ ਹੋਇਆ। ਤੇ ਚਾਰਜ ਸ਼ੀਟ ਦੇ ਵਿੱਚ ਇਹ ਵੀ ਗੱਲ ਆਖੀ ਗਈ ਹੈ ਕਿ ਸਿਗਨਲ ਐਪ ਦੇ ਰਾਹੀਂ ਇੱਕ ਦੂਜੇ ਦੇ ਨਾਲ ਜੁੜੇ ਹੋਏ ਸੀ। ਸਚਿਨ ਬਿਸ਼ਨੋਈ ਤੇ ਲਾਰੈਂਸ ਬਿਸ਼ਨੋਈ 2021 ਦੇ ਵਿੱਚ ਜੈਪੁਰ ਜੇਲ੍ਹ ਦੇ ਵਿੱਚ ਸਨ। ਸਚਿਨ ਬਿਸ਼ਨੋਈ ਲਾਰੈਂਸ ਗੈਂਗ ਦਾ ਮੁੱਖ ਹੈਂਡਲਰ ਹੈ। ਤਾਂ ਕਾਫੀ ਅਹਿਮ ਪੁਆਇੰਟ ਹੈਗਾ। ਤੇ 10ਵਾਂ ਪੁਆਇੰਟ ਜਿਹੜਾ ਹੈਗਾ ਨੀਲਮ, ਉਹ ਵੀ ਕਾਫੀ ਅਹਿਮ ਹੈਗਾ। 10ਵੇਂ ਪੁਆਇੰਟ 'ਚ ਕਿਹਾ ਗਿਆ ਕਿ ਮਾਨਸਾ ਪੁਲਿਸ ਨੇ ਸਚਿਨ ਬਿਸ਼ਨੋਈ ਦੀ ਆਵਾਜ਼ ਦੇ ਨਮੂਨੇ ਦੀ ਇਜਾਜ਼ਤ ਲਈ, ਕਿਉਂਕਿ ਉਸਨੇ ਸਿੱਧੂ ਮੂਸੇਵਾਲਾ ਕੇਸ ਨਾਲ ਸੰਬੰਧਿਤ ਇੱਕ ਨਿੱਜੀ ਚੈਨਲ ਨੂੰ ਇੰਟਰਵਿਊ ਦਿੱਤਾ ਸੀ। ਇਸ ਦੀ ਰਿਪੋਰਟ ਆਉਣੀ ਜਿਹੜੀ ਹੈ ਇਹ ਬਾਕੀ ਹੈਗੀ ਹੈ। ਜਦੋਂ ਰਿਪੋਰਟ ਆਏਗੀ ਤਾਂ ਮੁਸ਼ਕਲਾਂ ਹੋਰ ਵਧਣਗੀਆਂ। 11ਵਾਂ ਪੁਆਇੰਟ ਹੈਗਾ, ਚਾਰਜ ਸ਼ੀਟ 'ਚ ਕਿਹਾ ਗਿਆ ਕਿ ਸਚਿਨ ਬਿਸ਼ਨੋਈ ਨੇ ਉਸ ਫੋਨ ਨੂੰ ਖੁਰਦ-ਬੁਰਦ ਕਰ ਦਿੱਤਾ ਜਿਸ ਰਾਹੀਂ ਉਹ ਆਪਣੇ ਹੋਰ ਸਾਥੀਆਂ ਨਾਲ ਕਤਲ ਦੇ ਦੌਰਾਨ ਸੰਪਰਕ ਕਰਦਾ ਸੀ। ਇਹ ਪੁਆਇੰਟ ਆਪਾਂ ਪਹਿਲਾਂ ਹੀ ਵਿਚਾਰ ਕੇ ਹਟੇ ਹਾਂ, ਕਿਉਂਕਿ ਜਦੋਂ ਇਸ ਫੋਨ ਜੇ ਪੁਲਿਸ ਦੇ ਹੱਥ ਲੱਗ ਜਾਂਦਾ ਤਾਂ ਇਸ ਨਾਲ ਜੱਗੂ ਭਗਵਾਨਪੁਰੀਆ, ਲਾਰੈਂਸ ਬਿਸ਼ਨੋਈ, ਗੋਲਡੀ ਬਰਾੜ ਤੇ ਹੋਰ ਕਈ ਵੱਡੇ ਖੁਲਾਸੇ ਹੋਣੇ ਸੀ ਇਸ ਕਤਲ ਦੇ ਵਿੱਚ ਹੋਰ ਕਿਹੜੇ-ਕਿਹੜੇ ਗੈਂਗਸਟਰ ਸੀ ਜਾਂ ਕਿਹੜੇ-ਕਿਹੜੇ ਰਾਜ਼ਦਾਰ ਸੀਗੇ।
ਜੀ ਜੀ
ਇਸ ਕਰਕੇ ਫੋਨ ਤਾਂ ਖੁਰਦ-ਬੁਰਦ ਹੋ ਗਿਆ, ਪਰ ਇਸ ਚਾਰਜ ਸ਼ੀਟ ਦੇ ਵਿੱਚ ਇਸ ਫੋਨ ਦਾ ਵੀ ਜ਼ਿਕਰ ਕੀਤਾ ਗਿਆ। ਔਰ ਨੀਲਮ, ਇੱਥੇ ਦਿਲਚਸਪ ਗੱਲ ਜਿਹੜੀ ਹੈ ਇਹ ਆ ਜਾਂਦੀ ਹੈ, ਸਿੱਧੂ ਮੂਸੇਵਾਲਾ ਦਾ ਕਤਲ 2022 ਵਿੱਚ ਹੁੰਦਾ ਹੈ, 29 ਮਈ ਨੂੰ ਕਤਲ ਹੁੰਦਾ ਹੈ। ਔਰ 2022 ਦੇ ਵਿੱਚ ਤੁਹਾਨੂੰ ਯਾਦ ਹੋਏਗਾ ਕਿ ਜਾਲੀ ਪਾਸਪੋਰਟ ਦੇ ਜ਼ਰੀਏ ਸਚਿਨ ਵਿਦੇਸ਼ ਵਿੱਚ ਉਡਾਰੀ ਮਾਰ ਜਾਂਦਾ ਹੈ।
ਜੀ ਬਿਲਕੁਲ
ਅਜ਼ਰਬਾਈਜਾਨ ਤੋਂ ਫੜਿਆ ਜਾਂਦਾ ਕਿਉਂਕਿ ਉੱਥੇ ਅਧਿਕਾਰੀ ਉਸ ਨੂੰ ਡਿਟੇਨ ਕਰਦੇ ਨੇ।
ਜੀ
ਬਾਅਦ ਵਿੱਚ ਪਤਾ ਲੱਗਦਾ ਉਸਨੇ ਉੱਥੇ ਅਰਜ਼ੀ ਵੀ ਲਾਈ ਸੀ ਛੁੱਟਣ ਵਾਸਤੇ। ਪਤਾ ਲੱਗਦਾ ਕਿ ਇਹ ਸਿੱਧੂ ਮੂਸੇਵਾਲਾ ਕਤਲ ਕੇਸ ਦੇ ਵਿੱਚ ਲੋੜੀਂਦਾ ਹੈ ਤੇ ਇਸ ਨੂੰ ਡਿਪੋਰਟ ਕੀਤਾ ਜਾਂਦਾ। ਉਸ ਤੋਂ ਬਾਅਦ ਏਜੰਸੀਆਂ ਇਸ ਤੋਂ ਪੁੱਛਗਿੱਛ ਕਰਦੀਆਂ ਨੇ।
ਜੀ
ਹੁਣ ਵੱਡੇ ਖੁਲਾਸੇ ਹੋਏ ਨੇ। ਜਿਹੜੀ ਇਹ 30 ਦਸੰਬਰ 2023 ਨੂੰ ਚਾਰਜ ਸ਼ੀਟ ਦਾਖਲ ਹੋਈ ਹੈ, ਇਹ ਕਿਤੇ ਨਾ ਕਿਤੇ ਜੱਗੂ ਭਗਵਾਨਪੁਰੀਆ ਤੇ ਲਾਰੈਂਸ ਦੀਆਂ ਮੁਸ਼ਕਲਾਂ ਵਧਾ ਸਕਦੀ ਹੈ। ਜੀ ਨੀਲਮ।
ਬਿਲਕੁਲ, ਸਵਾਲ ਇਸ ਕਰਕੇ ਵੀ ਖੜਾ ਹੁੰਦਾ ਹੈ ਕਿਉਂਕਿ ਲਾਰੈਂਸ ਦਾ ਇੰਟਰਵਿਊ ਵੀ ਜੋ ਸੋਸ਼ਲ ਮੀਡੀਆ ਤੇ ਵਾਇਰਲ ਹੋਇਆ ਸੀ, ਜੋ ਇੱਕ ਨਿੱਜੀ ਟੀਵੀ ਚੈਨਲ ਨੂੰ ਉਹਨਾਂ ਨੇ ਦਿੱਤਾ ਸੀ, ਉਸ ਦੇ ਵਿੱਚ ਹਾਲਾਂਕਿ ਉਹਨਾਂ ਨੇ ਸਾਫ਼ ਜ਼ਿਕਰ ਕੀਤਾ ਸੀ ਕਿ ਵਿੱਕੀ ਮਿੱਡੂ ਖੇੜਾ ਦਾ ਜੋ ਕਤਲ ਹੋਇਆ ਉਸ ਤੋਂ ਨਾਰਾਜ਼ ਸੀ। ਉਸ ਤੋਂ ਬਾਅਦ ਸਿੱਧੂ ਮੂਸੇਵਾਲਾ ਦੀ ਜੋ ਮਰਡਰ ਹੈ, ਜੋ ਉਸ ਦੀ ਹੱਤਿਆ ਦੀ ਪੂਰੀ ਪਲੈਨਿੰਗ ਰਚੀ ਗਈ, ਗੋਲਡੀ ਬਰਾੜ ਦਾ ਉਹਨਾਂ ਨੇ ਜ਼ਿਕਰ ਕੀਤਾ। ਔਰ ਉਸ ਤੋਂ ਬਾਅਦ ਮਾਨਸਾ ਕੋਰਟ ਦੇ ਵਿੱਚ ਆਪਣੇ ਵਕੀਲਾਂ ਰਾਹੀਂ ਉਹ ਪਟੀਸ਼ਨ ਦਾਇਰ ਕਰਦੇ ਨੇ ਕਿ ਇਸ ਕਤਲਕਾਂਡ ਦੇ ਨਾਲ ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਹੈ, ਨਾ ਹੀ ਸਿੱਧੂ ਮੂਸੇਵਾਲਾ ਦੇ ਨਾਲ ਉਹਨਾਂ ਦੀ ਕੋਈ ਸਿੱਧੀ ਦੁਸ਼ਮਣੀ ਸੀ, ਨਾ ਹੀ ਉਹਨਾਂ ਨੇ ਸਿੱਧੂ ਮੂਸੇਵਾਲਾ ਨੂੰ ਫੋਨ ਕਰਕੇ ਕਦੇ ਕੋਈ ਫਿਰੌਤੀ ਮੰਗੀ।
ਆ ਬਿਲਕੁਲ ਨੀਲਮ, ਇਹ ਪੁਆਇੰਟ ਇਸ ਕਰਕੇ ਅਹਿਮ ਹੈਗਾ ਕਿਉਂਕਿ ਹਾਲ ਹੀ ਵਿੱਚ ਅਦਾਲਤਾਂ ਦੇ ਵਿੱਚ ਇਹ ਵੱਡਾ ਖੁਲਾਸਾ ਹੋਇਆ ਕਿ ਜਿਹੜੇ ਵੀ ਭਾਵੇਂ ਐਨਡੀਪੀਐਸ ਦਾ ਕੇਸ ਹੋਵੇ ਜਾਂ ਹੋਰ ਵੱਡੇ ਗੈਂਗਸਟਰ ਹੈਗੇ ਨੇ, ਉਹਨਾਂ ਦੇ ਉੱਤੇ ਮੁਕੱਦਮਾ ਜ਼ਰੂਰ ਦਰਜ ਹੁੰਦਾ ਹੈ, ਪਰ ਬਾਅਦ ਦੇ ਵਿੱਚ ਉਹ ਇਸ ਕਰਕੇ ਉੱਥੋਂ ਦੀ ਰਿਹਾਅ ਹੋ ਜਾਂਦੇ ਨੇ ਕਿਉਂਕਿ ਪੁਲਿਸ ਉਹਨਾਂ ਦੇ ਵਿਰੁੱਧ ਢੁਕਵੇਂ ਸਬੂਤ ਜਿਹੜੇ ਹੈਗੇ ਨੇ ਉਹ ਪੇਸ਼ ਨਹੀਂ ਕਰ ਸਕਦੀ।
ਜੀ
ਇੱਥੇ ਦਿਲਚਸਪ ਗੱਲ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਦੋਂ ਕੋਈ ਮੁਲਜ਼ਮ ਫੜਿਆ ਜਾਂਦਾ ਹੈ, ਉਸ ਦੇ ਵਿਰੁੱਧ ਜਿਹੜੇ ਗਵਾਹ ਹੁੰਦੇ ਨੇ, ਪ੍ਰਾਈਵੇਟ ਗਵਾਹ ਬੜੇ ਜ਼ਰੂਰੀ ਹੁੰਦੇ ਨੇ, ਸਰਕਾਰੀ ਗਵਾਹ ਜਿਹੜੇ ਨੇ ਬੜੀ ਜ਼ਰੂਰੀ ਹੁੰਦੇ ਨੇ।
ਜੀ
ਔਰ ਇਹ ਜਿਹੜੀ ਚਾਰਜ ਸ਼ੀਟ ਹੈਗੀ ਹੈ ਲਾਰੈਂਸ ਬਿਸ਼ਨੋਈ ਦੇ, ਸਚਿਨ ਬਿਸ਼ਨੋਈ ਦੇ ਵਿਰੁੱਧ ਜਿਹੜੀ ਦਾਖਲ ਕੀਤੀ ਗਈ ਹੈ, ਇਹਦੇ ਵਿੱਚ 155 ਲਗਭਗ ਜਿਹੜੇ ਹੈਗੇ ਨੇ ਉਹ ਪ੍ਰਾਈਵੇਟ ਗਵਾਹ ਹੈਗੇ ਨੇ ਔਰ 8 ਗਵਾਹ ਇਹਦੇ ਵਿੱਚ ਸਰਕਾਰੀ ਹੈਗੇ ਨੇ। ਜਦੋਂ ਪ੍ਰਾਈਵੇਟ ਗਵਾਹ ਤੇ ਸਰਕਾਰੀ ਗਵਾਹਾਂ ਦੀ ਜਿਹੜੀ ਗਵਾਹੀ ਹੁੰਦੀ ਹੈ ਉਹ ਬੜੀ ਅਹਿਮੀਅਤ ਰੱਖਦੀ ਹੈ। ਕਈ ਕੇਸਾਂ ਦੇ ਵਿੱਚ ਜਦੋਂ ਗਵਾਹ ਨਹੀਂ ਆਉਂਦੇ ਜਾਂ ਮੌਕੇ ਤੇ ਜਿਹੜੇ ਸਬੂਤ ਹੈਗੇ ਨੇ ਉਹ ਨਹੀਂ ਮਿਲ ਪਾਉਂਦੇ, ਤਾਂ ਅਕਸਰ ਵੱਡੇ ਗੈਂਗਸਟਰ ਜਿਹੜੇ ਜਾਂ ਨਸ਼ਾ ਤਸਕਰ ਹੈਗੇ ਨੇ ਉਹ ਜੇਲ੍ਹਾਂ ਦੇ ਵਿੱਚੋਂ ਬਾਹਰ ਆ ਜਾਂਦੇ ਨੇ ਔਰ ਬਾਹਰ ਆ ਕੇ ਫਿਰ ਉਹੀ ਧੰਦਾ ਕਰਨ ਲੱਗਦੇ ਨੇ।
ਜੀ
ਇੱਥੇ ਵੀ ਬਿਲਕੁਲ ਉੱਦਾਂ ਦੀ ਸਿਚੁਏਸ਼ਨ ਬਣੀ ਹੋਈ ਹੈ ਕਿਉਂਕਿ ਹੁਣ ਤੱਕ ਜਿਹੜੀ ਮਾਮਲੇ ਦੀ ਜਾਂਚ ਹੈਗੀ ਹੈ ਉਹ ਜਾਂਚ ਏਜੰਸੀ ਐਨਆਈਏ ਦੇ ਵੱਲੋਂ ਵੀ ਕੀਤੀ ਹੈ, ਕਿਉਂਕਿ ਗੈਂਗਸਟਰਾਂ ਦੇ ਨਾਲ ਅੱਤਵਾਦੀਆਂ ਦਾ ਲਿੰਕ ਜਿਹੜੇ ਨੇ ਉਹ ਸਬੰਧ ਸਾਹਮਣੇ ਆਉਂਦੇ ਪਏ ਨੇ। ਪਾਕਿਸਤਾਨ ਤੋਂ ਹਥਿਆਰ ਜਿਹੜੇ ਨੇ ਮੰਗਵਾਏ ਜਾਂਦੇ ਨੇ। ਸਿੱਧੂ ਮੂਸੇਵਾਲਾ ਕਤਲ ਕੇਸ ਦੇ ਵਿੱਚ ਤੁਸੀਂ ਦੇਖੋ ਦੁਬਈ ਤੱਕ ਤਾਰ ਜੁੜੇ।
ਜੀ
ਪਾਕਿਸਤਾਨ ਦੇ ਦੋ ਵੱਡੇ ਤਸਕਰ ਸੀਗੇ, ਉਹ ਪਾਕਿਸਤਾਨੀ ਸੀ ਪਰ ਦੁਬਈ 'ਚ ਰਹਿੰਦੇ ਸੀਗੇ।
ਜੀ ਜੀ
ਜਿਹੜੇ ਯੂਪੀ ਤੋਂ ਇੱਕ ਤਸਕਰ ਜਾਂਦਾ ਉਹ ਵੀ ਉੱਥੇ ਉਹਨਾਂ ਨੂੰ ਮਿਲਦਾ ਹੈ। ਦੁਬਈ ਦੇ ਵਿੱਚ ਉਹ ਹਥਿਆਰਾਂ ਦੀ ਡੀਲ ਹੁੰਦੀ ਹੈ ਕਿ ਅਸੀਂ ਮੂਸੇਵਾਲਾ ਦਾ ਕਤਲ ਕਰਨਾ ਹੈ ਤੇ ਉੱਥੋਂ ਦੀ ਹਥਿਆਰ ਪਾਕਿਸਤਾਨ ਦੇ ਜ਼ਰੀਏ ਇੱਧਰ ਆਉਂਦੇ ਨੇ। ਹੁਣ ਸਵਾਲ ਵੱਡਾ ਇਹ ਹੈ ਕਿ ਉਹ ਹਥਿਆਰ ਡਰੋਨਾਂ ਦੇ ਜ਼ਰੀਏ ਆਏ, ਕਿਸ ਤਰੀਕੇ ਨਾਲ ਪੁੱਜੇ, ਜੱਗੂ ਭਗਵਾਨਪੁਰੀਆ ਦੇ ਉਸ ਵਿੱਚ ਕੀ ਭੂਮਿਕਾ ਸੀ, ਕਿਉਂਕਿ ਜੱਗੂ ਭਗਵਾਨਪੁਰੀਆ ਦਾ ਅਹਿਮ ਰੋਲ ਇਸ ਕਰਕੇ ਮੰਨਿਆ ਜਾਂਦਾ ਹੈ। ਜੱਗੂ ਭਗਵਾਨਪੁਰੀਆ ਹਥਿਆਰਾਂ ਦੀ ਸਪਲਾਈ ਲਈ ਜਾਣਿਆ ਜਾਂਦਾ ਹੈ ਔਰ ਇਹਦੇ ਕੋਲ ਇਸ ਗੈਂਗ ਦੇ ਵਿੱਚ ਕਈ ਸ਼ੂਟਰ ਹੈਗੇ ਨੇ, ਤਕੜੇ ਨਿਸ਼ਾਨੇਬਾਜ਼ ਹੈਗੇ ਨੇ, ਤਾਂ ਇਸ ਨੇ ਆਪਣੀ ਗੈਂਗ ਦੇ ਵਿੱਚ ਉਹਨਾਂ ਬੰਦਿਆਂ ਨੂੰ ਸ਼ਾਮਲ ਕੀਤਾ ਹੋਇਆ ਹੈ।
ਜੀ
ਇਸ ਕਰਕੇ ਜੱਗੂ ਭਗਵਾਨਪੁਰੀ ਦੀ ਮੁਸ਼ਕਲਾਂ ਵੱਧ ਸਕਦੀਆਂ ਨੇ। ਤਾਰ ਜੇ ਅੱਤਵਾਦੀ ਨਾਲ ਇਹਨਾਂ ਦੇ ਜੁੜਦੇ ਨੇ, ਜੇ ਇਹ ਗੱਲ ਆਉਣ ਵਾਲੀ ਜਾਂਚ ਵਿੱਚ ਕਲੀਅਰ ਹੁੰਦੀ ਹੈ ਤਾਂ ਕਿਤੇ ਨਾ ਕਿਤੇ ਇਹਨਾਂ ਦੀਆਂ ਜਿਹੜੀ ਮੁਸ਼ਕਲਾਂ ਹੋਰ ਵਧਦੀਆਂ ਨੇ, ਕਿਉਂਕਿ ਯੂਆਪਾ ਜਿਹੜੀ ਹੈਗੀ ਹੈ ਉਹ ਇੱਕ ਸੰਗੀਨ ਧਾਰਾ ਹੈਗੀ ਹੈ। ਯੂਆਪਾ ਦੇ ਤਹਿਤ ਹੁਣ ਗੈਂਗਸਟਰਾਂ ਦੇ ਉੱਤੇ ਮਾਮਲੇ ਜਿਹੜੇ ਨੇ ਉਹ ਦਰਜ ਹੋਏ ਨੇ।
ਜੀ
ਅੱਜ ਵੀ ਕਈ ਗੈਂਗਸਟਰਾਂ ਦੀ ਜਿਹੜੀ ਜਾਇਦਾਦ ਹੈਗੀ ਹੈ ਉਹ ਸੀਜ਼ ਕੀਤੀ ਜਾ ਰਹੀ ਹੈ ਔਰ ਕਾਫੀ ਸਖਤ ਐਕਸ਼ਨ ਦੇਖਣ ਨੂੰ ਮਿਲਿਆ।
ਬਿਲਕੁਲ
ਔਰ ਨੀਲਮ, ਇਹ ਐਕਸ਼ਨ ਉਸ ਵੇਲੇ ਦੇਖਣ ਨੂੰ ਮਿਲਿਆ ਜਦੋਂ ਕੇਂਦਰੀ ਜਾਂਚ ਏਜੰਸੀ ਐਨਆਈਏ ਉਹ ਸਾਰੀਆਂ ਸਟੇਟ ਦੀਆਂ ਏਜੰਸੀਆਂ ਦੇ ਨਾਲ ਮਿਲ ਕੇ ਕੰਮ ਕਰ ਰਹੀ ਹੈ। ਉਹ ਭਾਵੇਂ ਪੰਜਾਬ ਦੀ ਏਜੰਸੀਆਂ ਹੋਣ, ਹਰਿਆਣੇ ਦੀ ਜਾਂ ਕਿਸੇ ਵੀ ਸਟੇਟ ਦੀਆਂ ਏਜੰਸੀਆਂ ਹੋਣ, ਇਹਨਾਂ ਨੇ ਹੁਣ ਮਿਲ ਕੇ ਕੰਮ ਕਰਨਾ ਸ਼ੁਰੂ ਕੀਤਾ ਤੇ ਉਸ ਦੇ ਨਤੀਜੇ ਵੀ ਜਿਹੜੇ ਨੇ ਉਹ ਸਾਹਮਣੇ ਆ ਰਹੇ ਨੇ।
ਜੀ
ਪਰ ਸਿੱਧੂ ਮੂਸੇਵਾਲਾ ਦੇ ਪਿਤਾ ਉਡੀਕ ਕਰ ਰਹੇ ਨੇ ਕਿ ਉਹਨਾਂ ਦੇ ਪਰਿਵਾਰ ਨੂੰ ਇਨਸਾਫ ਕਦੋਂ ਮਿਲੇਗਾ।
ਸਾਹਮਣੇ ਆ ਰਹੇ ਨੇ।
ਦੇਖਣਾ ਬੜਾ ਦਿਲਚਸਪ ਹੋਏਗਾ। ਜਿਹੜੀ ਚਾਰਜ ਸ਼ੀਟ ਦਾਖਲ ਕੀਤੀ ਗਈ ਹੈ, ਇਸ ਤੋਂ ਬਾਅਦ ਇਹ ਚਾਰਜ ਸ਼ੀਟ ਅਦਾਲਤਾਂ ਦੇ ਅੰਦਰ ਕਿੱਥੇ ਜਾ ਕੇ ਸਟੈਂਡ ਕਰਦੀ ਹੈ, ਇਹ ਚਾਰਜ ਸ਼ੀਟ ਦੇ ਅੰਦਰ ਪੁਲਿਸ ਕਿਸ ਤਰੀਕੇ ਦੇ ਨਾਲ ਲਾਰੈਂਸ ਬਿਸ਼ਨੋਈ ਨੂੰ ਦੋਸ਼ੀ ਦੇ ਵਜੋਂ ਮੁਕਾਮ ਉੱਤੇ ਪਹੁੰਚਾਏਗੀ, ਕਿਉਂਕਿ ਪੁਲਿਸ ਦੀ ਜਾਂਚ ਬੜੀ ਅਹਿਮੀਅਤ ਰੱਖਦੀ ਹੈ।
ਜੀ
ਔਰ ਗਵਾਹ ਜਿਹੜੇ ਹੁਣ ਤੱਕ 100 ਲਗਭਗ 155 ਹੈਗੇ ਨੇ ਪ੍ਰਾਈਵੇਟ ਗਵਾਹ ਔਰ ਸਰਕਾਰੀ ਗਵਾਹ ਜਿਹੜੇ 8 ਦੱਸੇ ਜਾ ਰਹੇ ਨੇ, ਕੀ ਇਹ ਉੱਥੇ ਐਂਡ ਤੱਕ ਅਖੀਰ ਤੱਕ ਸਟੈਂਡ ਕਰ ਪਾਉਣਗੇ, ਇਹ ਵੀ ਇੱਕ ਬੜਾ ਵੱਡਾ ਸਵਾਲ ਹੈ।
ਜੀ ਜੀ ਹੁਣ ਇਸ ਪੂਰੇ ਮਾਮਲੇ ਦੀ ਸੁਣਵਾਈ ਅਮਨ 23 ਜਨਵਰੀ ਨੂੰ ਹੋਵੇਗੀ ਸੈਸ਼ਨ ਕੋਰਟ ਦੇ ਵਿੱਚ।
ਹਾਂ ਬਿਲਕੁਲ, ਹੁਣ ਇਸ ਮਾਮਲੇ ਦੀ ਅਗਲੀ ਸੁਣਵਾਈ ਜਿਹੜੀ ਹੈਗੀ ਹੈ 23 ਜਨਵਰੀ ਨੂੰ ਹੋਏਗੀ। ਸਭ ਦੀਆਂ ਨਜ਼ਰਾਂ ਉਸ ਉੱਤੇ ਟਿਕੀਆਂ ਹੋਣਗੀਆਂ, ਕਿਉਂਕਿ ਲੰਮੇ ਸਮੇਂ ਤੋਂ ਹਰੇਕ ਕੋਈ ਸਿੱਧੂ ਮੂਸੇਵਾਲਾ ਨੂੰ ਇਨਸਾਫ ਦਿਵਾਉਣ ਦੀਆਂ ਕੋਸ਼ਿਸ਼ਾਂ ਦੇ ਵਿੱਚ ਲੱਗਿਆ ਹੋਇਆ, ਉਹਨਾਂ ਦੇ ਪਰਿਵਾਰ, ਉਹਨਾਂ ਦੇ ਪ੍ਰਸ਼ੰਸਕ ਜਿਹੜੇ ਨੇ ਉਹ ਲੱਗੇ ਹੋਏ ਨੇ, ਇੱਥੋਂ ਤੱਕ ਕਿ ਪੁਲਿਸ ਪ੍ਰਸ਼ਾਸਨ ਵੀ ਲੱਗਿਆ ਹੋਇਆ ਹੈ। ਪਰ ਸਿੱਧੂ ਮੂਸੇਵਾਲਾ ਦੇ ਪਿਤਾ ਨੂੰ ਕਿਤੇ ਨਾ ਕਿਤੇ ਇਤਰਾਜ਼ ਇਸ ਗੱਲ ਦਾ ਵੀ ਹੈ ਕਿ ਜਾਂਚ ਜਿਹੜੀ ਹੈ ਢਿੱਲੀ ਚੱਲੀ ਹੈ। ਜਦੋਂ ਅਦਾਲਤ ਨੇ ਕਿਹਾ ਕਿ ਸਾਰੇ ਮੁਲਜ਼ਮਾਂ ਨੂੰ ਇਕੱਠੇ ਅਦਾਲਤ ਵਿੱਚ ਪੇਸ਼ ਕੀਤਾ ਜਾਵੇ, ਉਹ ਇਕੱਠੇ ਕਰਨ ਵਿੱਚ ਹੀ ਬੜੇ ਸਾਲ, ਬੜੇ ਮਹੀਨੇ ਜਿਹੜੇ ਹੈਗੇ ਨੇ ਉਹ ਲੱਗ ਗਏ। ਇਸ ਕਰਕੇ ਜਾਂਚ ਦੇ ਵਿੱਚ ਤੇਜ਼ੀ ਚਾਹੁੰਦੇ ਨੇ ਸਿੱਧੂ ਮੂਸੇਵਾਲਾ ਦੇ ਪਿਤਾ, ਪਰ ਜਾਂਚ ਸਲੋ ਜ਼ਰੂਰ ਹੈ, ਪਰ ਉਹਨਾਂ ਨੇ ਉਮੀਦ ਜਿਹੜੀ ਹੈ ਇਨਸਾਫ ਦੀ ਉਹ ਨਹੀਂ ਛੱਡੀ।
ਬਿਲਕੁਲ, ਬਹੁਤ ਬਹੁਤ ਧੰਨਵਾਦ ਅਮਨ ਇਸ ਪੂਰੀ ਖਬਰ ਤੇ ਅਪਡੇਟ ਦੇਣ ਲਈ। ਸੋ ਸਾਡੇ ਸੀਨੀਅਰ ਪੱਤਰਕਾਰ ਅਮਨ ਮੋਹਨ ਨਿਊਜ਼ ਰੂਮ ਤੋਂ ਸਾਡੇ ਨਾਲ ਲਾਈਵ ਜੁੜੇ ਹੋਏ ਸੀ। ਜੋ ਚਲਾਨ ਪੇਸ਼ ਕੀਤਾ ਗਿਆ ਹੈ ਲਾਰੈਂਸ ਬਿਸ਼ਨੋਈ ਦੇ ਭਾਂਜੇ ਸਚਿਨ ਬਿਸ਼ਨੋਈ ਦੇ ਖਿਲਾਫ, ਉਸ ਦੀ ਐਕਸਕਲੂਸਿਵ ਕਾਪੀ Rozana Spokesman ਦੀ ਟੀਮ ਦੇ ਹੱਥ ਲੱਗੀ ਹੈ। ਕੁਝ ਪੁਆਇੰਟਸ ਜੋ ਖਾਸ ਪੁਆਇੰਟਸ ਨੇ, ਅਮਨ ਨੇ ਪੂਰੀ ਬਾਰੀਕੀ ਦੇ ਨਾਲ ਉਹਨਾਂ ਦਾ ਜ਼ਿਕਰ ਕੀਤਾ ਔਰ ਦੱਸਿਆ ਕਿ ਲਾਰੈਂਸ ਅਤੇ ਜੱਗੂ ਦੇ ਲਈ ਇਹ ਚਾਰਜ ਸ਼ੀਟ ਕਿੰਨੀ ਵੱਡੀ ਮੁਸੀਬਤ ਹੋ ਸਕਦੀ ਹੈ, ਕਿਉਂਕਿ ਇਸ ਚਾਰਜ ਸ਼ੀਟ ਦੇ ਵਿੱਚ ਸਚਿਨ ਬਿਸ਼ਨੋਈ ਨੂੰ ਮੁੱਖ ਸਾਜ਼ਿਸ਼ਕਰਤਾ ਦੱਸਿਆ ਗਿਆ ਹੈ। ਇਹ ਵੀ ਦੱਸਿਆ ਗਿਆ ਹੈ ਜੋ ਬੋਲੈਰੋ ਗੱਡੀ ਮੁਹੱਈਆ ਕਰਵਾਈ ਗਈ ਸੀ ਉਹ ਸਚਿਨ ਬਿਸ਼ਨੋਈ ਨੇ ਕਰਵਾਈ ਸੀ। ਰੇਕੀ ਦੇ ਲਈ ਸੰਦੀਪ ਕੇਕੜਾ ਦੇ ਨਾਲ ਇੱਕ ਹੋਰ ਬੰਦੇ ਨਾਲ ਗੱਲਬਾਤ ਕੀਤੀ ਸੀ, ਉਹ ਵੀ ਸਚਿਨ ਬਿਸ਼ਨੋਈ ਨੇ ਹੀ ਕੀਤੀ ਸੀ। ਉਸ ਤੋਂ ਇਲਾਵਾ ਸ਼ੂਟਰਸ ਦੇ ਨਾਲ ਗੱਲਬਾਤ ਸਚਿਨ ਬਿਸ਼ਨੋਈ ਨੇ ਕੀਤੀ। ਸ਼ੂਟਰਸ ਦੇ ਫਤਿਹਾਬਾਦ ਦੇ ਇੱਕ ਹੋਟਲ ਦੇ ਵਿੱਚ ਰਹਿਣ ਦਾ ਬੰਦੋਬਸਤ ਵੀ ਸਚਿਨ ਬਿਸ਼ਨੋਈ ਨੇ ਕੀਤਾ। ਹਾਲਾਂਕਿ ਮੂਸੇਵਾਲਾ ਦੇ ਮਰਡਰ ਤੋਂ ਪਹਿਲਾਂ ਜਾਲੀ ਪਾਸਪੋਰਟ ਬਣਵਾ ਕੇ, ਕਿਹਾ ਜਾ ਰਿਹਾ ਹੈ ਕਿ ਲਾਰੈਂਸ ਬਿਸ਼ਨੋਈ ਨੇ ਹੀ ਉਸ ਦਾ ਜਾਲੀ ਪਾਸਪੋਰਟ ਬਣਵਾਇਆ ਸੀ ਅਤੇ ਉਸ ਨੂੰ ਵਿਦੇਸ਼ ਭੇਜ ਦਿੱਤਾ ਸੀ, ਪਰ ਅਜ਼ਰਬੈਜਾਨ ਦੇ ਬਾਕੂ ਤੋਂ ਉਸ ਨੂੰ ਫੜ ਕੇ ਲਿਆਏ ਗਏ, ਜਿਸ ਤੋਂ ਬਾਅਦ ਤਿਹਾੜ ਜੇਲ੍ਹ ਦੇ ਵਿੱਚ ਉਸ ਨੂੰ ਰੱਖਿਆ ਗਿਆ ਅਤੇ ਹੁਣ 30 ਦਸੰਬਰ ਨੂੰ ਮਾਨਸਾ ਦੀ ਪੁਲਿਸ ਨੇ ਚਾਰਜ ਸ਼ੀਟ ਸਚਿਨ ਬਿਸ਼ਨੋਈ ਦੇ ਖਿਲਾਫ ਦਾਇਰ ਕਰ ਦਿੱਤੀ ਹੈ। ਇਸ ਪੂਰੇ ਮਾਮਲੇ ਦੇ ਵਿੱਚ ਲਾਰੈਂਸ ਬਿਸ਼ਨੋਈ ਅਤੇ ਜੱਗੂ ਭਗਵਾਨਪੁਰੀਆ ਦੀ ਮੁਸੀਬਤਾਂ ਹੁਣ ਵੱਧ ਸਕਦੀਆਂ ਨੇ, ਕਿਉਂਕਿ ਕੁਝ ਵਕਤ ਪਹਿਲਾਂ ਆਪਣੇ ਵਕੀਲਾਂ ਦੇ ਰਾਹੀਂ ਜੱਗੂ ਭਗਵਾਨਪੁਰੀਆ ਅਤੇ ਲਾਰੈਂਸ ਬਿਸ਼ਨੋਈ ਨੇ ਇਹ ਪਟੀਸ਼ਨ ਪਾਈ ਸੀ ਕਿ ਸਿੱਧੂ ਮੂਸੇਵਾਲਾ ਕੇਸ ਵਿੱਚੋਂ ਉਹਨਾਂ ਨੂੰ ਡਿਸਚਾਰਜ ਕੀਤਾ ਜਾਵੇ, ਕਿਉਂਕਿ ਨਾ ਤਾਂ ਉਹਨਾਂ ਦਾ ਇਸ ਕਤਲਕਾਂਡ ਦੇ ਨਾਲ ਕੋਈ ਸਿੱਧਾ ਸਿੱਧਾ ਲੈਣਾ ਦੇਣਾ ਹੈ, ਨਾ ਹੀ ਕੋਈ ਲਿੰਕ ਹੈ, ਨਾ ਹੀ ਕੋਈ ਸਬੂਤ ਪੁਲਿਸ ਦੇ ਹੱਥ ਉਹਨਾਂ ਦੇ ਖਿਲਾਫ ਲੱਗਾ ਹੈ। ਤੇ ਜਿਸ ਵਕਤ ਸਿੱਧੂ ਮੂਸੇਵਾਲਾ ਦਾ ਕਤਲ ਹੋਇਆ ਉਸ ਵਕਤ ਉਹ ਜੇਲ੍ਹ ਦੇ ਵਿੱਚ ਸੀ। ਔਰ ਲਾਰੈਂਸ ਬਿਸ਼ਨੋਈ ਨੇ ਇਹ ਵੀ ਕਿਹਾ ਕਿ ਜੋ ਵੀ ਪੁਲਿਸ ਨੇ ਪੁੱਛਗਿੱਛ ਕੀਤੀ ਉਸ ਦੇ ਕੋਲੋਂ, ਉਸ ਦੇ ਵਿੱਚ ਉਸਨੇ ਕਿਤੇ ਵੀ ਇਹ ਕਬੂਲ ਨਹੀਂ ਕੀਤਾ ਕਿ ਉਸਨੇ ਕੋਈ ਸਾਜ਼ਿਸ਼ ਰਚੀ ਸਿੱਧੂ ਮੂਸੇਵਾਲਾ ਦੇ ਕਤਲ ਲਈ ਜਾਂ ਫਿਰ ਉਸ ਕਤਲਕਾਂਡ ਲਈ ਉਸਨੇ ਕੋਈ ਜ਼ਿੰਮੇਵਾਰੀ ਲਈ। ਉਸਨੇ ਇਹ ਵੀ ਕਿਹਾ ਕਿ ਸਿੱਧੂ ਮੂਸੇਵਾਲਾ ਦੇ ਨਾਲ ਉਸਦੀ ਕੋਈ ਸਿੱਧੀ ਦੁਸ਼ਮਣੀ ਵੀ ਨਹੀਂ ਸੀ, ਨਾ ਹੀ ਉਸਦੇ ਜਾਂ ਉਸਦੇ ਗੈਂਗ ਵੱਲੋਂ ਕਦੇ ਵੀ ਸਿੱਧੂ ਮੂਸੇਵਾਲਾ ਵੱਲੋਂ ਕੋਈ ਵੀ ਫਿਰੌਤੀ ਉਸਦੇ ਕੋਲੋਂ ਨਹੀਂ ਮੰਗੀ ਗਈ ਸੀ। ਪਰ ਜੋ ਸੋਸ਼ਲ ਮੀਡੀਆ ਤੇ ਇੱਕ ਤੋਂ ਬਾਅਦ ਇੱਕ ਦੋ ਇੰਟਰਵਿਊ ਵਾਇਰਲ ਹੋਏ ਸੀ ਇੱਕ ਨਿੱਜੀ ਚੈਨਲ ਦੇ ਨਾਲ ਲਾਰੈਂਸ ਬਿਸ਼ਨੋਈ ਦੇ, ਉਸ ਦੇ ਵਿੱਚ ਲਾਰੈਂਸ ਬਿਸ਼ਨੋਈ ਨੇ ਕਈ ਵੱਡੀਆਂ ਗੱਲਾਂ ਕਹੀਆਂ ਸੀ। ਸਿੱਧੂ ਮੂਸੇਵਾਲਾ ਕਤਲਕਾਂਡ ਨੂੰ ਲੈ ਕੇ ਵੀ ਗੱਲਾਂ ਉਸ ਦੇ ਵਿੱਚ ਸ਼ੁਮਾਰ ਕੀਤੀਆਂ ਗਈਆਂ ਸੀ। ਉਸਨੇ ਕਿਹਾ ਸੀ ਕਿ ਵਿੱਕੀ ਮਿੱਡੂਖੇੜਾ ਉਸਦੇ ਕਤਲ ਤੋਂ ਬਾਅਦ, ਕਿਉਂਕਿ ਉਸ ਦੇ ਕਤਲ ਦੇ ਵਿੱਚ ਸਿੱਧੂ ਮੂਸੇਵਾਲਾ ਦਾ ਹੱਥ ਸੀ, ਸੋ ਉਸ ਦਾ ਬਦਲਾ ਲੈਣ ਦੇ ਲਈ ਸਿੱਧੂ ਮੂਸੇਵਾਲਾ ਦਾ ਕਤਲ ਕਰਵਾਇਆ ਗਿਆ। ਹਾਲਾਂਕਿ ਹੁਣ ਹਾਈ ਕੋਰਟ ਦੇ ਆਦੇਸ਼ਾਂ ਤੋਂ ਬਾਅਦ ਉਸ ਇੰਟਰਵਿਊ ਨੂੰ ਸੋਸ਼ਲ ਮੀਡੀਆ ਤੋਂ ਹਟਾ ਦਿੱਤਾ ਗਿਆ ਹੈ, ਡਿਲੀਟ ਕਰ ਦਿੱਤਾ ਗਿਆ ਹੈ ਤੇ ਇਸ ਪੂਰੇ ਮਾਮਲੇ ਦੇ ਵਿੱਚ ਦੋ FIR ਵੀ ਦਰਜ ਕੀਤੀਆਂ ਗਈਆਂ ਨੇ, ਜਿਸ ਨੂੰ ਲੈ ਕੇ ਵਿਸ਼ੇਸ਼ ਜਾਂਚ ਟੀਮ ਵੀ ਆਪਣੀ ਪੂਰੀ ਕਾਰਵਾਈ ਕਰ ਰਹੀ ਹੈ। ਸੋ ਸਿੱਧੂ ਮੂਸੇਵਾਲਾ ਕਤਲਕਾਂਡ ਦੇ ਵਿੱਚ ਇੱਕ ਵੱਡੀ ਅਪਡੇਟ, ਚਾਰਜ ਸ਼ੀਟ ਸਚਿਨ ਬਿਸ਼ਨੋਈ ਦੇ ਖਿਲਾਫ ਮਾਨਸਾ ਦੀ ਪੁਲਿਸ ਨੇ ਦਾਇਰ ਕਰ ਦਿੱਤੀ ਹੈ। ਕੁਝ ਅਹਿਮ ਪੁਆਇੰਟਸ ਜਿਨ੍ਹਾਂ ਉੱਤੇ ਸਾਡੇ ਸੀਨੀਅਰ ਪੱਤਰਕਾਰ ਅਮਨ ਮੋਹਨ ਨੇ ਦੱਸਿਆ ਕਿ ਕੀ ਕੁਝ ਇਸ ਚਾਰਜ ਸ਼ੀਟ ਦੇ ਵਿੱਚ ਲਿਖਿਆ ਗਿਆ ਹੈ। ਸਚਿਨ ਬਿਸ਼ਨੋਈ ਨੂੰ ਮੁੱਖ ਸਾਜ਼ਿਸ਼ਕਰਤਾ ਦੱਸਿਆ ਗਿਆ ਹੈ। ਕਾਫੀ ਹੱਦ ਤੱਕ ਮਦਦ ਮਿਲ ਸਕਦੀ ਹੈ ਸਿੱਧੂ ਮੂਸੇਵਾਲਾ ਕਤਲਕਾਂਡ ਦੀ ਗੁੱਥੀ ਸੁਲਝਾਉਣ ਦੇ ਵਿੱਚ। ਮਾਸਟਰਮਾਈਂਡ ਦੀ ਜੇਕਰ ਗੱਲ ਕੀਤੀ ਜਾਵੇ, ਜੱਗੂ ਭਗਵਾਨਪੁਰੀਆ ਤੇ ਲਾਰੈਂਸ ਬਿਸ਼ਨੋਈ ਨੂੰ ਇਸ ਕਤਲਕਾਂਡ ਦਾ ਮਾਸਟਰਮਾਈਂਡ ਵੀ ਇਸ ਚਾਰਜ ਸ਼ੀਟ ਦੇ ਵਿੱਚ ਦੱਸਿਆ ਗਿਆ ਹੈ। ਅਗਲੀ ਸੁਣਵਾਈ ਹੋਣੀ ਹੈ ਸੈਸ਼ਨ ਕੋਰਟ ਦੇ ਵਿੱਚ 23 ਜਨਵਰੀ ਨੂੰ। ਹਰ ਕਿਸੇ ਨੂੰ 23 ਜਨਵਰੀ ਦੀ ਹੁਣ ਉਡੀਕ ਹੈ, ਕਿਉਂਕਿ ਪੰਜਾਬ ਦੇ ਵਿੱਚ, ਨਾ ਸਿਰਫ ਪੰਜਾਬ ਬਲਕਿ ਜੋ ਬਾਹਰ ਵਿਦੇਸ਼ਾਂ ਦੇ ਵਿੱਚ ਪੰਜਾਬੀ ਬੈਠੇ ਹੋਏ ਨੇ ਅਤੇ ਇੰਟਰਨੈਸ਼ਨਲ ਪੱਧਰ ਤੇ ਇਹ ਪੂਰਾ ਮਾਮਲਾ ਪਹੁੰਚਿਆ ਸੀ ਤੇ ਹਰ ਕੋਈ ਸਿੱਧੂ ਮੂਸੇਵਾਲਾ ਨੂੰ ਇਨਸਾਫ ਦਿਵਾਉਣ ਦੀ ਮੰਗ ਕਰ ਰਿਹਾ ਹੈ। ਉਸ ਦਾ ਪਰਿਵਾਰ ਵੀ ਇਹੀ ਉਡੀਕ ਕਰ ਰਿਹਾ ਕਿ ਕਦੋਂ ਉਹਨਾਂ ਦੇ ਇਕਲੌਤੇ ਪੁੱਤ ਸਿੱਧੂ ਦੇ ਕਾਤਲਾਂ ਨੂੰ ਸਜ਼ਾ ਮਿਲੇਗੀ ਅਤੇ ਉਹ ਸਲਾਖਾਂ ਦੇ ਪਿੱਛੇ ਹੋਣਗੇ।